ਬੁਲਟਾਂ ਤਾਂ ਜੀ ਬਹੁਤ ਵਧੀਆ ਸ਼ੂਟਿੰਗ ਕਰੀ ਆ ਜੀ। ਮਤਲਬ ਕਿ ਵੀਰੇ ਨੂੰ ਫੁਕਰੀ ਹੀ ਨਹੀਂ, ਹਾਂ ਵੀ ਮੈਂ ਵੱਡਾ ਗਾਇਕ ਜਿਹਾ ਬਣ ਗਿਆ, ਐਵੇਂ ਫੁਕਰੀ ਜਿਹਾ ਨਹੀਂ ਬੰਦਾ ਹੈਗਾ ਵੀਰਾ।
ਅੱਛਾ ਹੈ, ਤੁਹਾਡੀ ਖੁਸ਼ੀ ਦੱਸ ਰਹੀ ਹੈ ਕਿ ਤੁਹਾਨੂੰ ਬਹੁਤ ਮਜ਼ਾ ਆਇਆ ਹੋਣਾ ਹੈ ਨਾ?
ਹਾਂਜੀ ਹਾਂਜੀ, ਅਸੀਂ ਤਾਂ ਰਾਤ ਨੂੰ ਸੁੱਤੇ ਹੀ ਨਹੀਂ ਗਏ ਜੀ, ਜਿੰਨੇ ਤੱਕ ਵੀਰਾ ਉਰੇ ਰਿਹਾ।
ਅੱਛਾ, ਆਪਣੇ ਰੋਲ ਬਾਰੇ ਦੱਸੋ ਇੱਕ ਵਾਰ ਤਾਂ।
ਮੈਂ ਜਿਹੜਾ ਛੋਟੀ ਜਿਹੀ ਖੜਕਾਉਂਦਾ ਸੀਗਾ ਜੀ।
ਅੱਛਾ।
ਹਾਂ।
ਇੱਥੇ ਸਾਡੇ ਤਾਂ ਰੌਣਕ ਲੱਗੀ ਰਹੀ ਹੈ 10-15 ਦਿਨ।
ਬਾਹਰੋਂ ਬਹੁਤ ਆਏ ਤੇ ਲੋਕ, ਕੋਠਿਆਂ ਭਰੇ ਪਏ ਤੇ ਤਾਂ
ਸਾਡੇ ਕੋਲੇ ਵੀ ਬਣਦੀ ਰਹੀ ਆ।
ਅੱਛਾ।
ਰਿਸ਼ਤੇਦਾਰ ਬਹੁਤ ਆਏ ਤੇ ਕੁੜੀਆਂ ਸਾਡੀਆਂ ਸਾਰੀਆਂ ਦੇਖਣ ਆਈਆਂ ਨੇ।
ਸਾਡੇ ਕੋਲ ਇੰਨਾ ਕੁ ਪਲਿਆ ਹੋਇਆ, ਛੋਟਾ ਜਿਹਾ ਜੀ। ਇਹਦੀ ਮਾਂ ਸਾਡੇ ਗੁਰਦੁਆਰੇ ਲੈ ਕੇ ਆਉਂਦੀ ਸੀ ਮੇਰੇ ਕੋਲ, ਮੈਂ ਵੀ ਜਾਂਦੀ ਹੁੰਦੀ ਗੁਰਦੁਆਰੇ।
ਕਰਨ ਦਾ ਵੀ ਇਹ ਇੱਕ ਮੋਟਿਵ ਆ ਵੀ ਇਹ ਚੀਜ਼ਾਂ ਅਸੀਂ ਪਿੰਡ ਦੇ ਵਿੱਚੋਂ ਵੀ ਵਧੀਆ ਮੇਰੇ ਡੀਸੀ ਅਫਸਰ ਬਣਨ ਕੋਈ ਲੱਗੇ ਹੋਏ ਆ, ਤੇ ਇੱਕ ਅਸੀਂ ਲਾਇਬ੍ਰੇਰੀ ਬਣਾ ਰਹੇ ਹਾਂ ਤੇ ਇੱਕ ਨਾ ਅਸੀਂ ਪਸ਼ੂਆਂ ਦਾ ਹਸਪਤਾਲ ਵੀ ਬਣਾ ਰਹੇ ਹਾਂ ਪਿੰਡ ਦੇ ਵਿੱਚ। ਅਸੀਂ ਉੱਥੇ ਜਦੋਂ ਗੀਤ ਦੇਣ ਚਲੇ ਗਏ, ਅਸੀਂ ਸਪਲੈਂਡਰ ਮੋਟਰਸਾਈਕਲ ਦੀ ਗੀਤ ਦੇਣ ਗਏ ਉੱਥੇ। ਕਹਿੰਦਾ ਵੀਰੇ ਦੇਖ ਲੈ ਸਮੇਂ ਦੀਆਂ ਗੱਲਾਂ ਨੇ, ਹਨਾ। ਮੈਂ ਕਿਹਾ ਵੀ ਦੇਖ ਲਓ ਟਾਈਮ ਕਿੰਨਾ ਵੱਡਾ। ਉਹ ਚਲੋ ਕਰਨ ਦੇ ਵਿੱਚ ਉਹੀ ਚੀਜ਼ਾਂ, ਸਾਡਾ ਛੋਟਾ ਵੀਰ ਆ, ਉਨਾ ਹੀ ਪਿਆਰ ਮੇਰੇ ਲਈ ਵੀ, ਮੇਰੇ ਪਿੰਡ ਲਈ ਵੀ, ਸਾਰਿਆਂ ਲਈ ਉਨਾ ਹੀ ਪਿਆਰ ਆ।
ਸਾਡੀ ਆਡੀਅੰਸ ਨੂੰ ਦਿਖਾਓ ਵੀ Karan Aujla ਆਪਣੇ ਪਿੰਡ ਲਈ ਕੀ ਕੀ ਕਰ ਰਿਹਾ।
ਇਹੋ ਜਿਹੀ ਆਪ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ, ਇਹੋ ਜਿਹੀ ਪਾਰਕ ਕਿਤੇ ਸ਼ਾਇਦ ਪੰਜਾਬ 'ਚ ਕਿਤੇ ਹੋਣੀ ਨਹੀਂ। ਅਸੀਂ ਪੂਰੇ ਤਨ ਮਨ ਨਾਲ ਅਸੀਂ ਦੋਨੋਂ ਭਰਾ ਲੱਗੇ ਹੋਏ ਹਾਂ।
ਇਹ ਤਾਂ ਉਹਦੀ ਚਾਚੀ ਕੋਲ ਰਹਿੰਦਾ ਰਿਹਾ ਜਿਹਦੀ ਮਾਂ ਵੀ, ਮਾਂ ਪਿਓ, ਪਹਿਲਾਂ ਪਿਓ ਮੁੱਕ ਗਿਆ ਸੀ, ਫਿਰ ਮਾਂ ਮੁੱਕ ਗਈ ਸੀ,
ਭੈਣਾਂ ਚਾਚੀ ਨੇ ਸੰਭਾਲਿਆ, ਉਹ ਵੀ ਬਹੁਤ
ਪੜ੍ਹਦਾ ਰਿਹਾ, ਮੰਜੀ ਸਾਹਿਬ ਪੜ੍ਹਦਾ ਰਿਹਾ।
ਹਾਂਜੀ।
ਚੱਲ ਫਿਰ ਇਹਨੇ ਭੈਣਾਂ ਨੇ ਉੱਧਰ ਸੱਦ ਲਿਆ, ਸਭ ਨਾਲ ਪਿਆਰ ਕਰਦਾ
ਸੀ। ਜਾਂਦਾ ਜਿਹਨੂੰ ਲੋੜ ਆ ਪੈਸੇ ਦੀ, ਮੈਂ ਪੈਸੇ ਦਊਂ, ਮੈਨੂੰ ਫੋਨ ਕਰਿਓ, ਮੈਂ ਪੈਸੇ ਤੁਹਾਨੂੰ ਭੇਜੂੰਗਾ।
ਚਾਚਾ ਚਾਚੀ ਕਹਿੰਦੇ ਹੁੰਦੇ ਸੀ, ਮੈਂ ਕਿਹਾ ਕੱਟੇ ਬਾਹਰ ਨਿਕਲਦਾ ਇਹ, ਕਹਿੰਦੇ ਵੀ ਅੰਦਰ ਆਪਦੇ ਗਾਣੇ ਗੁਣੇ ਲਿਖਦਾ। ਸਾਨੂੰ ਉਦੋਂ ਐ ਨਹੀਂ ਸੀ ਪਤਾ ਵੀ ਇਹਨੇ ਇਸ ਸਟੇਟ ਤੇ ਪਹੁੰਚਣਾ।
Rozana Spokesman ਦੇਖਦੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਸੀਂ ਦੇਖ ਸਕਦੇ ਹੋ ਅਸੀਂ ਅੱਜ ਕਿੱਥੇ ਪਹੁੰਚੇ ਹਾਂ। ਅੱਜ ਅਸੀਂ ਪਹੁੰਚੇ ਹਾਂ ਗੀਤਾਂ ਦੀ ਮਸ਼ੀਨ Karan Aujla ਦੇ ਪਿੰਡ ਕਰਾਲਾ, ਕਿਉਂਕਿ Karan Aujla ਹਾਲੇ ਵਿੱਚ ਪਿੰਡ ਵਿੱਚ ਆਪਣੇ ਨਵੇਂ ਗਾਣੇ ਦਾ ਸ਼ੂਟ ਕਰਕੇ ਗਏ ਨੇ। ਤੇ ਆਓ ਜੀ ਚੱਲਦੇ ਹਾਂ, ਲੋਕਾਂ ਕੋਲੋਂ ਗੱਲਾਂ ਬਾਤਾਂ ਕਰਦੇ ਹਾਂ ਤੇ ਜਾਣਦੇ ਹਾਂ Karan Aujla ਦਾ ਸ਼ੂਟ ਕਿਵੇਂ ਦਾ ਰਿਹਾ ਤੇ ਬਚਪਨ ਦੀਆਂ ਕੁਝ ਯਾਦਾਂ ਵੀ ਸੁਣਦੇ ਹਾਂ। ਤੇ ਜੀ ਇਹ ਹੈ Karan Aujla ਦਾ ਘਰ, ਜਿੱਥੇ Karan Aujla ਪਿੰਡ ਵਿੱਚ ਜਦ ਆਉਂਦੇ ਨੇ ਤਾਂ ਇੱਥੇ ਹੀ ਰਹਿੰਦੇ ਨੇ। ਤੇ ਆਓ ਜੀ ਦੇਖਦੇ ਹਾਂ ਉਹਨਾਂ ਦਾ ਘਰ ਦੀ ਇੱਕ ਝਲਕ। ਤੇ ਜਦ ਵੀ Karan Aujla ਪਿੰਡ ਵਾਪਿਸ ਆਉਂਦੇ ਨੇ ਤਾਂ ਇਸੇ ਘਰ ਵਿੱਚ ਰਹਿੰਦੇ ਨੇ। ਤੇ ਇਹ ਉਹੀ ਗਲੀਆਂ ਨੇ ਜਿੱਥੇ Karan Aujla ਵੱਡੇ ਹੋਏ ਨੇ, ਖੇਡਦੇ ਸੀ ਤੇ ਆਪਣੇ ਗੀਤ ਲਿਖਦੇ ਸੀ। 2014 ਵਿੱਚ ਜਦ ਉਹ ਕੈਨੇਡਾ ਮੂਵ ਹੋਏ ਸੀ, ਉਸ ਤੋਂ ਪਹਿਲਾਂ Karan Aujla ਇੱਥੇ ਹੀ ਖੇਡਦੇ ਵੱਡੇ ਹੋਏ ਨੇ ਤੇ ਉਹਨਾਂ ਦੇ ਤਾਏ ਚਾਚਿਆਂ ਨੇ ਉਹਨਾਂ ਨੂੰ ਪਾਲਿਆ ਹੈ। ਤੇ ਅਸੀਂ ਜਾਣਦੇ ਹਾਂ ਵੀ ਪਿੰਡਾਂ ਵਿੱਚੋਂ ਨਿਕਲੇ ਤੇ ਅਸੀਂ ਕਹਿ ਸਕਦੇ ਹਾਂ ਵੀ ਪੂਰੇ ਪੰਜਾਬ ਦਾ ਉਹਨਾਂ ਨੇ ਨਾਮ ਰੌਸ਼ਨ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤਾਂ ਮੈਂ ਤੁਹਾਡੇ ਤੋਂ ਜ਼ਰੂਰ ਜਾਨਣਾ ਚਾਹਾਂਗੀ ਵੀ Karan Aujla ਇੱਥੇ ਆਇਆ ਸੀ ਹੈ, ਹੁਣ ਤਾਂ ਕਾਫੀ ਵੱਡੇ ਹੋ ਗਏ ਨੇ, ਬਹੁਤ ਵੱਡੇ ਮੁਕਾਮ ਤੇ ਪਹੁੰਚ ਗਏ ਨੇ, ਤੇ ਉਹਨਾਂ ਦਾ ਬਚਪਨ ਕਿਵੇਂ ਦਾ ਸੀ?
ਬਚਪਨ ਉਹਨਾਂ ਦਾ ਬੜਾ ਪਿਆਰਾ ਸੀਗਾ ਜੀ, ਹੱਸਦੇ ਖੇਡਦੇ ਰਹਿੰਦੇ ਸੀਗੇ। ਮੇਰੀ ਉਹਨਾਂ ਨਾਲ ਮੋਟਰ ਸਾਂਝੀ, ਅਸੀਂ ਸਾਡੇ ਇੱਕ ਦੂਜੇ ਦੇ ਆਉਂਦੇ ਜਾਂਦੇ ਰਹਿੰਦੇ ਹਾਂ।
ਤੇ ਤੁਸੀਂ ਉਹਨਾਂ ਨੂੰ ਦੇਖਿਆ ਬਚਪਨ ਵਿੱਚ?
ਹਾਂਜੀ ਹਾਂ, ਸਾਡੇ ਕੋਲ ਖੇਡਦਾ ਰਿਹਾ ਜੀ।
ਅੱਛਾ।
ਹਾਂ ਜੀ, ਸਾਡੀਆਂ ਮੋਟਰ ਤੇ ਅਸੀਂ ਉਹਨਾਂ ਦੀ ਮੋਟਰ ਤੇ ਚਲੇ ਜਾਂਦੇ ਹਾਂ, ਉਹ ਸਾਡੀ ਮੋਟਰ ਤੇ ਆ ਜਾਂਦੇ ਸੀਗੇ।
ਅੱਛਾ, ਕਿਵੇਂ ਕਿਵੇਂ ਦੇ ਸੀ ਬਚਪਨ ਵਿੱਚ, ਉਹ ਕਿਵੇਂ ਦੇ ਸੀ?
ਠੀਕ ਸੀ, ਵਧੀਆ ਸੁਭਾਅ ਵਧੀਆ ਸੀਗਾ, ਜਾਣੀ ਜਿਵੇਂ ਬੱਚੇ।
ਸ਼ਰਾਰਤੀ ਸੀ ਜਾਂ ਸ਼ਰੀਫ ਸੀ?
ਨਾ, ਠੀਕ ਸੀ, ਥੋੜ੍ਹੀ ਸ਼ਰਾਰਤ ਵੀ ਕਰਦੇ, ਠੀਕ ਸੀ, ਜਾਣੀ ਵਧੀਆ ਸੀਗਾ ਜੀ।
ਤੇ ਬਾਹਰ ਖੇਲਣ ਖੁਲਣ ਆਉਂਦੇ ਸੀ ਵੀ ਸਾਨੂੰ ਦੱਸਿਆ ਵੀ ਉਹ ਸਕੂਲੋਂ ਆ ਕੇ ਆਪਣਾ ਕਮਰੇ ਵਿੱਚ ਚੱਲ ਜਾਂਦੇ ਸੀ, ਆਪਣੇ ਗਾਣੇ ਗੁਣੇ ਲਿਖਦੇ ਸੀ।
ਹਾਂਜੀ, ਗਾਣੇ ਵੀ ਲਿਖਦੇ ਸੀ ਤੇ ਸ਼ਾਮੀ ਫਿਰ ਗਰਾਊਂਡ 'ਚ ਵੀ ਆਉਂਦੇ ਸੀ, ਖੇਡਣ ਵੀ ਆਉਂਦੇ ਸੀਗੇ।
ਅੱਛਾ ਬਾਬਾ ਜੀ, ਤੁਸੀਂ ਦੱਸੋ ਤੁਹਾਨੂੰ ਕਿਵੇਂ ਦਾ ਲੱਗਿਆ ਵੀ ਇੰਨੇ ਵੱਡੇ ਮੁਕਾਮ ਤੇ ਇੱਕ ਆਪਣੇ ਪਿੰਡ ਦਾ ਬੱਚਾ ਚਲਾ ਗਿਆ, ਠੀਕ ਹੈ, ਸਾਰੇ ਪੰਜਾਬ ਦਾ ਨਾਮ ਰੌਸ਼ਨ ਕਰ ਰਿਹਾ ਹੈ?
ਅਸੀਂ ਰਹੇ ਉੱਥੇ ਜੀ, ਸਾਰਾ ਕੁਝ ਖੇਤੀ ਦਾ ਮੈਂ ਕਰਦਾ ਸੀਗਾ, ਉੱਥੇ ਹੀ ਰਿਹਾ, ਸਾਡੇ ਹੱਥਾਂ 'ਚ ਪਲਿਆ ਜੀ। ਆ ਹੁਣ ਆਇਆ ਸੀਗਾ, ਉਨੇ ਦਿਨ ਮੈਂ ਉੱਥੇ ਹੀ ਰਿਹਾ।
ਅੱਛਾ।
ਹਾਂ, ਉੱਥੇ ਹੀ ਰਿਹਾ, ਸਾਰੀ ਜ਼ਿੰਦਗੀ ਮੇਰੀ ਉੱਥੇ ਹੀ ਲੰਘ ਗਈ।
ਇਹ ਉਹਨਾਂ ਦੇ ਕੰਮ ਕਰਦੇ ਰਹੇ ਨੇ ਜੀ।
ਨਾ ਕੰਮ ਕਰਦੇ ਰਹੇ।
ਅੱਛਾ।
ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਆਪਣੇ ਬੱਚੇ ਨੂੰ ਦੇਖ ਕੇ ਵੀ ਹੁਣ ਆਪਣੇ ਪਿੰਡ ਦੇ ਬੱਚੇ ਵੀ ਉਹਨਾਂ ਤੋਂ ਸਿੱਖਣਗੇ ਵੀ ਅਸੀਂ ਵੀ ਇੰਨੇ ਵੱਡੇ ਮੁਕਾਮ ਤੇ ਜਾਣਾ ਹੈ?
ਮੈਂ ਉਹ ਤਾਂ ਆ ਕੇ ਪਹਿਲਾਂ ਮਿਲਦਾ ਜੀ, ਹਾਕ ਮਾਰਦਾ, ਉੱਥੇ ਅਸੀਂ ਅੰਦਰੇ ਰਹਿੰਦੇ, ਉਹਨਾਂ ਦੇ ਆ ਜਾਂਦਾ ਕੋਈ ਸਾਨੂੰ
ਜੱਫੀ ਪਾ ਕੇ ਮਿਲਦਾ ਜੀ। ਹਾਂ, ਇਹ ਮੇਰੇ ਹੁਣ ਜਦ ਆਏ ਸ਼ੂਟਿੰਗ ਉਰੇ ਕਰਦੇ ਸੀਗੇ, ਮੇਰੇ ਫਾਦਰ ਸਾਹਿਬ ਨੂੰ ਭੱਜ ਕੇ ਮਿਲੇ ਨੇ ਘਰੇ ਆ ਕੇ, ਘਰੇ ਬੈਠੇ ਰਹੇ ਨੇ ਆਪਣੇ ਕੋਲ।
ਅੱਛਾ, ਤੇ ਅਸੀਂ ਸੁਣਿਆ ਵੀ Karan Aujla ਪਿੰਡ ਬਾਰੇ ਕਾਫੀ ਕੁਝ ਕਰ ਰਹੇ ਨੇ ਤੇ ਤੁਸੀਂ ਪੰਚ ਰਹੇ ਹੋ, ਪੰਚ ਹੋ ਤੁਸੀਂ, ਕਿੰਨਾ ਮਤਲਬ ਤੁਸੀਂ ਕੀ ਕੀ ਦੇਖਿਆ, ਉਹ ਕੀ ਕੀ ਗੱਲਾਂ ਕਰਕੇ ਗਏ ਨੇ ਤੁਹਾਡੇ ਨਾਲ?
ਜੀ ਹੁਣ ਉਹ ਤਾਂ ਕਹਿੰਦੇ ਵੀ ਜੋ ਕੁਝ ਪਿੰਡ ਦਾ ਹੋਣ ਵਾਲਾ ਸਾਨੂੰ ਦੱਸੋ ਵੀ ਅਸੀਂ ਕਰਾਂਗੇ। ਜਿਵੇਂ ਹੁਣ ਪਾਰਕ ਹੋ ਗਈ, ਆਹ ਲਾਈਟਾਂ ਹੋ ਗਈਆਂ, ਗਰਾਊਂਡ ਦਾ ਕੰਮ ਹੁਣ ਸਟਾਰਟ ਕਰਨਾ ਜੀ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਕਰਨਾ ਉਹਨੂੰ ਵੀ ਅਸੀਂ ਪੰਚਾਇਤ ਸਾਰੀ ਤੇਰੇ ਨਾਲ ਆ, ਉਹ ਕਹਿਣ ਵਧੀਆ।
ਅੱਛਾ ਜੀ।
ਹਾਂ ਜੀ।
ਤੇ ਉਹਨਾਂ ਦੀ ਕੋਈ ਬਚਪਨ ਦੀ ਅਜਿਹੀ ਯਾਦ ਜਿਹੜੀ ਤੁਹਾਨੂੰ ਹੋਵੇ ਕਿ ਹਾਂ ਹੁਣ ਇੰਨਾ ਵੱਡਾ ਹੋ ਗਿਆ ਪਰ ਬਚਪਨ ਵਿੱਚ ਅਜਿਹਾ ਸੀ ਕਰਨ?
ਬਚਪਨ ਦੇ ਵਿੱਚ ਉਹ ਤਾਂ ਖੂਹ ਤੇ ਚਲੇ ਜਾਂਦਾ ਸੀ, ਕੱਦੂ ਕਰਦੇ ਸੀ, ਕੱਦੂ ਤੋਂ ਮਾਰ ਲਿਟਦਾ ਫਿਰੀ ਜਾਂਦਾ ਸੀਗਾ ਉੱਥੇ ਹੀ।
ਅੱਛਾ, ਮਤਲਬ ਬਚਪਨ ਵਿੱਚ ਉਹ ਸ਼ਰਾਰਤੀ ਸੀ?
ਹਾਂ ਹਾਂ, ਹੈਗਾ ਸੀਗਾ ਜੀ। ਫਿਰ ਜਿਉਂ ਜਿਉਂ ਸਿਆਣਾ ਹੋਈ ਗਿਆ, ਐਨ ਠੀਕ ਹੁੰਦਾ ਰਿਹਾ।
ਅੱਛਾ, ਤੇ ਇੱਕ ਹੁੰਦਾ ਨਾ, ਅਸੀਂ ਦੇਖਦੇ ਹਾਂ ਵੀ ਬੱਚੇ ਜਦ ਮਾਪਿਓ ਨਾਲ ਰਹਿੰਦੇ ਨੇ ਉਹ ਤਾਂ ਕਾਫੀ ਹੁੰਦੇ ਨੇ, ਮਤਲਬ ਕਾਫੀ ਸਮਝਦਾਰ ਹੁੰਦੇ ਨੇ, ਪਰ ਜਦ ਇੱਕ ਬੱਚਾ ਆਪਣੇ ਮਾਪਿਓ ਤੋਂ ਬਿਨਾਂ ਰਹਿੰਦਾ ਹੈ, ਠੀਕ ਹੈ, ਉਹ ਸਮਾਂ ਤੁਸੀਂ ਦੇਖਿਆ ਉਹਨਾਂ ਨਾਲ?
ਦੇਖਿਆ ਜੀ, ਅਸੀਂ ਦਵਾਈ ਦਵਾਉਂਦੇ ਰਹੇ ਹਾਂ ਚਾਚੀ ਨੂੰ ਆਪ ਲਿਜਾ ਕੇ, ਚਾਚਾ ਸੀਗਾ ਨਾਲ, ਉਹ ਇਹਨਾਂ ਨੇ ਪਾਲਿਆ। ਫਿਰ ਬਾਅਦ ਦੇ ਵਿੱਚ ਬਹੁਤ ਔਖਾ ਸੀਗਾ, ਕੇਰਾਂ ਇੰਨਾ ਕੁਛ ਹੋ ਗਿਆ ਸੀਗਾ, ਮੰਮੀ ਗੁਜ਼ਰ ਗਈ, ਡੈਡੀ ਗੁਜ਼ਰ ਗਿਆ, ਭੈਣਾਂ ਘਰੇ ਸੀਗੀਆਂ, ਉਹਨਾਂ ਦਾ ਬਹੁਤ ਔਖਾ ਹੋ ਗਿਆ ਸੀਗਾ। ਫਿਰ ਚਾਚੇ ਨੇ ਕਰਿਆ ਸਭ ਕੁਛ, ਉਹਨੇ ਹੀ ਪਾਲਿਆ ਇਹਨੂੰ। ਛੋਟਾ ਹੀ ਸੀਗਾ ਜਦੋਂ ਮੰਮੀ ਗੁਜ਼ਰ ਗਈ।
ਅੱਛਾ।
ਉਹਦੇ ਕੈਂਸਰ ਸੀਗਾ, ਦਵਾਈ ਉਹਨੂੰ ਬਹੁਤ ਇਲਾਜ ਕਰਾਇਆ ਪਰ ਉਹ ਇਲਾਜ ਨਹੀਂ ਹੋਇਆ ਉਹਦਾ।
ਡੈਡੀ ਦਾ ਐਕਸੀਡੈਂਟ ਹੋ ਗਿਆ ਸੀਗਾ।
ਬਾਬੂ ਜੀ, ਤੁਹਾਡਾ ਤਾਂ ਰੋਲ ਸੀ ਹੈ ਨਾ ਗਾਣੇ ਵਿੱਚ?
ਹਾਂ ਜੀ, ਰੋਲ ਸੀਗਾ ਜੀ।
ਕਿਹੜਾ? ਅੱਛਾ, ਆਪਣੇ ਰੋਲ ਬਾਰੇ ਦੱਸੋ ਇੱਕ ਵਾਰ ਤਾਂ।
ਮੈਂ ਜਿਹੜਾ ਛੋਟੀ ਜਿਹੀ ਖੜਕਾਉਂਦਾ ਸੀਗਾ ਜੀ।
ਅੱਛਾ।
ਹਾਂਜੀ।
ਕਿਵੇਂ ਦਾ ਲੱਗਿਆ ਉਹਨਾਂ ਨਾਲ ਕੰਮ ਕਰਕੇ, ਆਪਣੇ ਪੁੱਤ ਨਾਲ ਵੀ, ਪੰਜਾਬ ਦਾ ਪੁੱਤ ਹੈ, ਇਸੇ ਪਿੰਡ ਤੋਂ ਗਿਆ, ਉਹ ਕਿਵੇਂ ਦਾ ਲੱਗਿਆ?
ਬਹੁਤ ਅੱਛਾ ਲੱਗਿਆ ਜੀ, ਬਹੁਤ ਚੰਗਾ ਲੱਗਿਆ। ਹਾਂਜੀ, ਉਹ ਗਾਣੇ ਵਧੀਆ ਲੱਗਦੇ ਨੇ ਜੀ।
ਅੱਛਾ, ਸੁਣਦੇ ਹੋ ਉਹਨਾਂ ਦੇ ਗਾਣੇ?
ਅਸੀਂ ਬਾਹਰ ਰੇਲ ਗੱਡੀਆਂ 'ਚ ਜਾਂਦੇ ਹਾਂ, ਉਹ ਵੀ ਉੱਥੇ ਭਈਏ ਵੀ ਗਾਉਂਦੇ ਫਿਰਦੇ ਆ ਜੀ ਗਾਣੇ। ਹਾਂਜੀ।
ਅੱਛਾ, ਕਿਵੇਂ ਮਾਣ ਮਹਿਸੂਸ ਹੁੰਦਾ ਵੀ ਹੁਣ ਆਪਣੇ ਪਿੰਡ ਦੇ ਤਾਂ ਸੁਣਦੇ ਨੇ ਉਹਨਾਂ ਦੇ ਗੀਤ, ਪਰ ਬਾਹਰਲੇ ਮੁਲਕ ਵਿੱਚ ਜਾ ਕੇ ਵੀ ਉਹਨਾਂ ਦੇ ਗੀਤ ਹੀ ਚੱਲਦੇ ਨੇ?
ਹਾਂ ਜੀ, ਬਾਹਰਲੇ ਮੁਲਕ ਵੀ ਉਹਨਾਂ ਦੇ ਗੀਤ ਚੱਲਦੇ ਆ ਜੀ, ਉਹਨਾਂ ਦੇ ਸਾਰੇ ਬਾਹਰ ਵੀ ਚੱਲਦੇ ਵੀ ਗੀਤ ਬਹੁਤ ਜ਼ਿਆਦਾ ਚੱਲਦੇ ਜੀ।
ਅੱਛਾ ਜੀ। ਤੇ ਉਹਨਾਂ ਦੀ ਜਦ ਸ਼ੂਟਿੰਗ ਹੋਈ ਸੀ, ਉਸ ਦਾ ਮਾਹੌਲ ਕਿਵੇਂ ਦਾ ਸੀ ਉਦੋਂ?
ਬਹੁਤ ਵਧੀਆ ਮਾਹੌਲ ਸੀਗਾ ਜੀ, ਬਹੁਤ ਚੰਗਾ ਮਾਹੌਲ ਸੀ, ਬਹੁਤ ਘੱਟ ਸੀਗਾ ਜੀ। ਹਾਂਜੀ।
ਅੱਛਾ, ਤੇ ਤੁਸੀਂ ਅੱਛਾ।
ਮੈਨੂੰ ਖੁਦ ਮਿਲਿਆ ਜੀ। ਹਾਂਜੀ, ਮੈਨੂੰ ਕਹਿੰਦਾ ਵੀ ਸ਼ਾਮ ਨੂੰ ਆ ਜਾਓ, ਫੋਟੋ ਨਾਲ ਕਰਾਵਾਂਗੇ, ਮੇਰੇ ਤੋਂ ਨਹੀਂ ਜਾ ਹੋਇਆ ਜੀ। ਹਾਂਜੀ।
ਅੱਛਾ।
ਹਾਂਜੀ ਹਾਂ।
ਤੇ ਹੁਣ ਫਿਰ ਆਉਂਗੇ, ਫਿਰ ਦੁਬਾਰਾ ਆਉਂਗੇ, ਫਿਰ ਜਾਓਗੇ?
ਹਾਂਜੀ ਹਾਂ, ਜ਼ਰੂਰ ਜਾਵਾਂਗੇ ਜੀ।
ਅੱਛਾ, ਇੱਕ ਵਾਰ ਤੁਸੀਂ ਤਾਂ ਗਾਣੇ ਵੀ ਸ਼ੂਟ ਕੀਤਾ, ਇੱਕ ਵਾਰ ਗਾਣਾ ਗਾ ਕੇ ਦਿਖਾ ਦਿਓ।
ਨਹੀਂ, ਉਹ ਗਾਣਾ ਜੀ ਨਹੀਂ। ਚੱਲ ਇੱਧਰ ਅੱਗੇ ਕਰ ਲਓ।
ਅੱਛਾ ਜੀ, ਤੇ ਮਾਹੌਲ, ਮੈਂ ਮਾਹੌਲ ਜਾਨਣਾ ਚਾਹਾਂਗੀ, ਕਿਵੇਂ ਦਾ ਮਾਹੌਲ ਸੀ ਜਾਂ ਸ਼ੂਟਿੰਗ ਹੋਈ ਸੀ?
ਬਹੁਤ ਵਧੀਆ ਮਾਹੌਲ ਸੀ। ਸਾਡੇ ਪਿੰਡ ਦਾ ਪਿਆਰਾ ਬੱਚਾ ਸਾਡਾ, ਔਰ ਸਾਨੂੰ ਤਾਂ ਵਿਦੇਸ਼ਾਂ 'ਚੋਂ ਵੀ ਫੋਨ ਆਉਂਦੇ ਨੇ, ਵਿਦੇਸ਼ਾਂ 'ਚ ਵੀ ਇਹਦੇ ਗਾਣੇ ਚੱਲਦੇ ਨੇ।
ਅੱਛਾ, ਤੇ ਤੁਸੀਂ ਤਾਂ ਉਹਨੂੰ ਬਚਪਨ ਤੋਂ ਦੇਖਿਆ ਹੋਣਾ? ਬਚਪਨ ਤੋਂ।
ਛੋਟਾ ਹੁੰਦਾ ਮੈਂ ਘਲਾਇਆ ਵੀ ਹੈ।
ਅੱਛਾ।
ਹਾਂਜੀ, ਮੇਰਾ ਘਰ ਇਹਨਾਂ ਦੇ ਘਰ ਜਾਣ ਆਉਣ ਸੀ।
ਹਾਂ। ਬਚਪਨ ਵਿੱਚ ਕਿਵੇਂ ਦੇ ਸੀ Karan?
ਇਹ ਬਚਪਨ ਵਿੱਚ ਇਹਨੂੰ ਲਿਖਣ ਦਾ ਬਚਪਨ ਤੋਂ ਹੀ ਸ਼ੌਂਕ ਸੀ, ਛੋਟੇ ਹੁੰਦੇ ਨੂੰ ਕਾਪੀ ਕੋਲੋਂ ਰੱਖਦਾ ਸੀ।
ਅੱਛਾ, ਜਦ ਬਾਹਰ ਘੁੰਮਣ ਘੁੰਮਣ ਜਾਂਦੇ ਸੀ ਤਾਂ ਵੀ ਕਾਪੀ ਨਾਲ ਹੁੰਦੀ?
ਕਾਪੀ ਨਾਲ ਰੱਖਦਾ ਸੀ।
ਅੱਛਾ, ਖੇਲਣ ਜਦ ਜਾਂਦੇ ਸੀ ਉਦੋਂ ਵੀ?
ਉਦੋਂ ਨਹੀਂ ਸੀ, ਐਂ ਜਦ ਆਪਦੇ ਖੇਤ ਜਾਂਦਾ ਸੀ ਆਪਦੇ ਦਾਦੇ ਕੋਲ, ਇਹ ਜਦ ਕੋਲੇ ਰੱਖਦਾ ਸੀ।
ਅੱਛਾ, ਗਾਣੇ ਖੇਤ ਬੈਠ ਕੇ ਲਿਖਦੇ ਸੀ?
ਹਾਂ, ਖੇਤ ਬੈਠ ਕੇ ਵੀ ਲਿਖਦੇ ਸੀ, ਘਰ ਵੀ ਲਿਖਦੇ ਸੀ, ਪਿੱਛੇ ਇਹਨਾਂ ਦੇ ਜਗ੍ਹਾ ਸੀਗੀ।
ਅੱਛਾ, ਤੇ ਅਸੀਂ ਸੁਣਦੇ ਹਾਂ ਵੀ ਹਰ ਗਾਣੇ ਵਿੱਚ ਉਹਨਾਂ ਨੇ ਪਿੰਡ ਦਾ ਨਾਮ ਲਿਆ, ਤੇ ਇੱਕ ਕਰਾਲੇ ਪਿੰਡ ਦਾ ਨਾਮ ਨਾ ਇੰਨੇ ਵੱਡੇ, ਮਤਲਬ ਵੱਡੇ ਵੱਡੇ ਸਟੇਜਾਂ ਤੇ ਵੀ ਨਾਮ ਲਿਆ ਉਹਨਾਂ ਨੇ।
ਹਾਂ, ਬਿਲਕੁਲ ਲਿਆ।
ਕਿਵੇਂ ਦਾ ਲੱਗਦਾ ਉਦੋਂ?
ਬਹੁਤ ਅੱਛਾ ਲੱਗਦਾ।
ਆਪਣੇ ਬੱਚਿਆਂ ਲਈ ਜਦ ਤੁਸੀਂ ਹੁਣ ਆਪਣੇ ਪੋਤੇ ਪੋਤਿਆਂ ਨੂੰ ਦੱਸਦੇ ਹੋ ਵੀ ਇਸੇ ਪਿੰਡ ਦਾ ਮੁੰਡਾ ਹੈ, ਉਹ ਇੰਨੇ ਵੱਡੇ ਵੱਡੇ ਸਟੇਜਾਂ ਤੇ ਗਾ ਰਿਹਾ।
ਵਿਦੇਸ਼ਾਂ ਵਿੱਚ ਹੀ ਸਾਡੇ ਬੱਚਿਆਂ ਨੂੰ ਪਤਾ ਵੀ ਸਾਡੇ ਪਿੰਡ ਦਾ।
ਅੱਛਾ।
ਹਾਂ, ਰਿਸ਼ਤੇਦਾਰਾਂ ਨੂੰ ਪਤਾ।
ਅੱਛਾ, ਜਦ ਤੁਸੀਂ ਰਿਸ਼ਤੇਦਾਰ ਦੇ ਕੋਲ ਜਾਂਦੇ ਹੋਣੇ ਤਾਂ ਉਹ ਕਹਿੰਦੇ ਹੋਣੇ ਵੀ ਤੁਸੀਂ ਤਾਂ Karan Aujla ਦੇ ਪਿੰਡ ਦੇ ਹੋ?
ਹਾਂ, ਬਿਲਕੁਲ ਕਹਿੰਦੇ।
ਮਾਣ ਮਹਿਸੂਸ ਹੁੰਦਾ ਉਦੋਂ?
ਪੂਰਾ ਮਾਣ ਮਹਿਸੂਸ ਹੁੰਦਾ, ਸਾਡੇ ਪਿੰਡ ਦਾ ਨਾਮ ਵਿਦੇਸ਼ਾਂ ਵਿੱਚ ਰੌਸ਼ਨ ਕਰਿਆ ਬੇਟੇ ਨੇ, ਸਾਡੇ ਪਿੰਡ ਦੇ ਨੇ।
ਅੱਛਾ, ਉਦੋਂ ਕਿਵੇਂ ਅਸੀਂ ਦੇਖ ਵੀ ਸਾਨੂੰ ਜਿਵੇਂ ਹੈ ਕਿ ਉਹ ਉਦੋਂ ਮਤਲਬ ਉਹਨਾਂ ਦੇ ਮਾਪਿਓ ਉਹਨਾਂ ਨੂੰ ਛੱਡ ਕੇ ਚਲੇ ਗਏ ਸੀ।
ਛੋਟੇ
ਠੀਕ ਹੈ, ਹਾਂ, ਉਹਨਾਂ ਦੀ ਡੈਥ ਹੋ ਗਈ ਸੀ, ਤੇ ਉਸ ਤੋਂ ਬਾਅਦ ਕਰਨ ਕਿਵੇਂ, ਮਤਲਬ ਕਿਵੇਂ ਉਹਨਾਂ ਨੇ ਸਾਂਭਿਆ ਆਪਣੇ ਆਪ ਨੂੰ?
ਇਹ ਚਾਚੇ ਨੇ ਸਾਂਭਿਆ, ਉਸ ਤੋਂ ਬਾਅਦ ਇਹਦੀ ਸਿਸਟਰ ਇਹਨੂੰ ਵਿਦੇਸ਼ ਲੈ ਗਈਆਂ, ਫਿਰ ਇਹਦੀ ਚੜ੍ਹਾਈ ਹੋ ਗਈ।
ਅੱਛਾ, ਇੱਥੇ ਬਹਿ ਕੇ ਗੀਤ ਲਿਖਦੇ ਸੀ, ਪਰ ਵਿਦੇਸ਼ ਜਾ ਕੇ ਚੜ੍ਹਾਈ ਹੋ ਗਈ।
ਹਾਂ, ਵਿਦੇਸ਼ ਜਾ ਕੇ ਚੜ੍ਹਾਈ ਹੋਈ ਹੈ।
ਕਿੰਨੇ ਟਾਈਮ ਬਾਅਦ Karan Aujla ਪਿੰਡ ਵਾਪਿਸ ਆਏ ਨੇ?
6-7 ਸਾਲ ਬਾਅਦ ਆਏ ਜੀ ਵਾਪਸ।
ਅੱਛਾ, ਕਿਵੇਂ ਦਾ ਲੱਗਿਆ ਆਪਣੇ ਪੁੱਤ ਨੂੰ ਦੇਖ ਕੇ ਵਾਪਿਸ ਪਿੰਡ ਵਿੱਚ ਆਏ ਨੇ ਉਹ?
ਹਾਂਜੀ, ਮੇਰਾ ਤਾਂ ਭਰਾ ਹੀ ਲੱਗਦਾ ਜੀ, ਸਾਡੇ ਘਰਾਂ ਚੋਂ ਹੀ ਹੈ ਜੀ।
ਅੱਛਾ।
ਮੈਨੂੰ ਕਹਿੰਦਾ ਵੀਰੇ ਜਿਵੇਂ ਵੀ ਤੁਸੀਂ ਕਹੋਗੇ ਆਪਾਂ ਕਰ ਲਾਂਗੇ, ਕੋਈ ਵੀ ਕੰਮ ਆ ਪਿੰਡ ਦਾ ਆਪਾਂ ਕਰਾਂਗੇ। ਅਤੇ ਇੱਕ ਕੁੜੀ ਬਿਮਾਰ ਸੀਗੀ, ਉਹਨਾਂ ਨੂੰ ਲੋੜ ਸੀ ਇਲਾਜ ਦੀ, ਉਹਨਾਂ ਦੀ ਫਿਰ ਮੈਂ ਗੱਲ ਕਰਾਈ ਜੀ ਉਹਨਾਂ ਨਾਲ। ਉਹ ਕਹਿੰਦੇ ਕੋਈ ਗੱਲ ਨਹੀਂ ਵੀਰੇ, ਵੀ ਉਹਨਾਂ ਨੂੰ ਬਸ ਸੱਦ ਲਓ ਤੁਸੀਂ। ਉਹਨਾਂ ਨੂੰ ਮੈਂ ਮਿਲਾਤਾ ਜੀ। ਉਹਨਾਂ ਨੇ ਜਾਣੀ ਕਿ ਫਿਰ ਉਹਨਾਂ ਦਾ ਸਾਰਾ ਖਰਚਾ ਪਾਣੀ, ਆਪਰੇਸ਼ਨ ਸਾਰਾ ਕੁਛ ਹੁਣ ਤੱਕ ਜਾਣੀ ਕਿ ਕਰ ਰਹੇ ਨੇ ਉਹ।
ਅੱਛਾ, ਕਿਹੋ ਜਿਹਾ ਰੌਲਾ ਸੀ ਪਿੰਡ ਵਿੱਚ ਜਦ ਆਏ ਸੀ, ਸ਼ੂਟਿੰਗ ਹੋ ਰਹੀ ਸੀ? ਇਸੇ ਗਲੀ ਵਿੱਚ ਅਸੀਂ ਦੇਖ ਸਕਦੇ ਹਾਂ ਵੀ ਸ਼ੂਟਿੰਗ ਹੋਈ ਸੀ ਉਹਨਾਂ ਦੇ, ਇੱਥੇ ਬਣੇ ਵੀ ਹੋਏ ਨੇ, ਉਹਨਾਂ ਦੇ ਗਾਣੇ ਦਾ ਵੀ ਲੱਗਿਆ ਹੋਇਆ ਹੈ।
ਹਾਂਜੀ ਹਾਂ, ਸਾਰਾ ਪਿੰਡ ਵੀ ਇਕੱਠਾ ਸੀਗਾ ਜੀ ਅਤੇ ਬਾਹਰੋਂ ਇੰਨੀ ਸੰਗਤ ਆਈ ਹੋਈ ਸੀ ਵੀ ਸਾਨੂੰ ਪਿੰਡ ਦਿਆਂ ਨੂੰ ਵੀ ਖੜ੍ਹਨ ਨੂੰ ਜਗ੍ਹਾ ਨਹੀਂ ਸੀ। ਕੋਠੇ ਕਾਠੇ ਸਭ ਕੁਝ ਭਰਿਆ ਪਿਆ ਸੀਗਾ ਜੀ।
ਹਾਂ, ਅਸੀਂ ਗਾਣਿਆਂ ਵਿੱਚ ਦੇਖਿਆ ਵੀ ਸਾਰੇ ਕੋਠੇ ਤੇ ਚੜ੍ਹ ਕੇ ਖੜੇ ਹੋਏ ਸੀ ਉਹਨਾਂ ਦੀ ਸ਼ੂਟਿੰਗ ਦੇਖਣ ਨੂੰ।
ਹਾਂਜੀ, ਸਾਰਾ ਪਿੰਡ ਆਇਆ ਹੋਇਆ ਸੀਗਾ ਜੀ। ਬਾਕੀ ਬਾਹਰੋਂ ਤਾਂ ਅੰਮ੍ਰਿਤਸਰ ਸਾਹਿਬ ਤੋਂ ਹੋਰ ਲੋਕ ਬਹੁਤ, ਤਰਨ ਤਾਰਨ ਸਾਹਿਬ ਤੋਂ ਆ ਕੇ ਗਏ, ਸਾਨੂੰ ਮਿਲਾ ਦਿਓ, ਸਾਨੂੰ ਮਿਲਾ ਦਿਓ। ਹਾਂਜੀ, ਬਹੁਤ ਦੂਰੋਂ ਦੂਰੋਂ ਆਏ ਨੇ ਲੋਕ ਮਿਲਣ। ਮਿਲਿਆ ਵੀ ਸਭ ਨੂੰ ਜਾਣੀ ਕਿ ਲੱਗ ਜਿੰਨਾ ਕੁ ਉਹਨਾਂ ਕੋਲ ਟਾਈਮ ਸੀਗਾ ਜੀ। ਬਿਜੀ ਜ਼ਿਆਦਾ ਨੇ ਫਿਰ ਤੁਹਾਨੂੰ ਪਤਾ ਹੀ ਹੈ ਜੀ।
ਬਿਲਕੁਲ। ਤੇ ਉਹਨਾਂ ਦੇ ਘਰ ਦੇ ਨੇੜੇ ਵੀ ਸ਼ੂਟ ਹੋਇਆ ਜਾਂ ਇਸੇ ਗਲੀ ਵਿੱਚ ਜ਼ਿਆਦਾਤਰ ਸ਼ੂਟ ਹੋਇਆ?
ਆਹੀ ਗਲੀ 'ਚ ਹੋਇਆ ਜੀ, ਇੱਕ ਸਾਡੇ ਗਰਾਊਂਡ 'ਚ ਹੋਇਆ ਜੀ।
ਅੱਛਾ।
ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਗਰਵ ਮਹਿਸੂਸ ਹੁੰਦਾ ਆਪਣੇ ਬੱਚੇ ਨੂੰ ਦੇਖ ਕੇ ਕਿ ਇਸੇ ਪਿੰਡ ਤੋਂ ਨਿਕਲ ਕੇ ਉਹ ਬੱਚਾ ਗਿਆ ਹੈ ਤੇ ਇੰਨੇ ਵੱਡੇ ਵੱਡੇ ਸਟੇਜਾਂ ਤੇ ਉਹ ਨਾਮ ਗੂੰਜ ਰਿਹਾ ਹੈ ਤੇ ਕਰਾਲੇ ਪਿੰਡ ਦਾ ਨਾਮ ਵੀ ਇੰਨਾ ਵੱਡਾ ਕਰਤਾ ਉਹਨਾਂ ਨੇ।
ਹਾਂਜੀ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ ਕਰਿਆ ਜੀ, ਪਿੰਡ ਦਾ ਨਾਮ ਰੋਸ਼ਨ ਕਰਿਆ ਨਾ, ਬਹੁਤ ਬਾਹਰਲੇ ਦੇਸ਼ਾਂ ਵਿਦੇਸ਼ਾਂ ਤੱਕ ਹੈ ਜੀ।
ਅੱਛਾ, ਤੇ ਬਚਪਨ ਦੀ ਕੋਈ ਅਜਿਹੀ ਯਾਦ ਜਿਹੜੀ ਕਿ ਤੁਸੀਂ ਉਹਨਾਂ ਨੂੰ ਵੱਡੇ ਹੁੰਦੇ ਦੇਖਿਆ ਹੈ?
ਹਾਂਜੀ, ਉਹ ਮੇਰੇ ਬੱਚਿਆਂ ਨਾਲ ਵੀ ਜਾਂਦੇ ਰਹੇ ਜੀ। ਮੇਰੇ ਬੱਚੇ ਉਹ ਪੜ੍ਹਦੇ ਛੋਟੀ ਕਲਾਸਾਂ 'ਚ ਪੜ੍ਹਦੇ ਸੀਗੇ ਜੀ, ਨਰਸਰੀ 'ਚ ਪੜ੍ਹਦੇ ਸੀ, ਉਹ 9th 'ਚ ਪੜ੍ਹਦਾ ਸੀਗਾ ਜੀ। ਫਿਰ ਉਹ ਮੰਜੀ ਸਾਹਿਬ ਨੂੰ ਜਾਂਦੇ ਰਹੇ ਨੇ ਜੀ ਇਕੱਠੇ ਇੱਕ ਬੈਂਚ 'ਚ। ਹਾਂਜੀ, ਉੱਥੋਂ ਇਕੱਠੇ ਸਾਡੇ ਦਰਾਂ ਕੋਲ ਚੜ੍ਹਦੇ ਰਹੇ ਨੇ। ਬਹੁਤ ਵਧੀਆ ਸੁਭਾਅ ਦੀ, ਸਾਊ ਦੀ, ਬੱਚੇ ਨਾਲ ਲੈ ਕੇ ਜਾਂਦਾ ਸੀ।
ਤੇ ਜੀ ਹੁਣ ਸਾਨੂੰ ਮਿਲ ਗਈਆਂ ਨੇ ਦੋ ਕੁੜੀਆਂ ਤੇ ਆਓ ਜੀ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਹੋ?
ਵਧੀਆ ਜੀ।
ਵਧੀਆ। ਅੱਛਾ, ਨੇੜੇ ਨੇੜੇ ਆ ਜਾਓ। ਅੱਛਾ, Karan Aujla ਹਾਲੇ ਵਿੱਚ ਤੁਹਾਡੇ ਪਿੰਡ ਵਿੱਚ ਸ਼ੂਟ ਕਰਕੇ ਗਏ ਨੇ, ਠੀਕ ਹੈ, ਆਪਣੇ ਪਿੰਡ ਵਿੱਚ ਕਰਾਲੇ ਵਿੱਚ, ਹੈ ਨਾ? ਤੁਸੀਂ ਦੇਖਿਆ ਸੀ ਸ਼ੂਟ ਉਹਨਾਂ ਦਾ?
ਹਾਂਜੀ, ਬਹੁਤ ਵਧੀਆ ਕਰਿਆ ਜੀ।
ਤੁਸੀਂ ਦੇਖਿਆ ਸੀ?
ਹਾਂਜੀ ਹਾਂਜੀ, ਬਹੁਤ ਵਧੀਆ ਕੀਤਾ ਉਹਨਾਂ ਨੇ ਸ਼ੂਟਿੰਗ।
ਬੁਲਟਾਂ ਤੇ ਜੀ ਬਹੁਤ ਵਧੀਆ ਸ਼ੂਟਿੰਗ ਕਰੀ ਆ ਜੀ।
ਅੱਛਾ, ਹੈ ਤੁਹਾਡੀ ਖੁਸ਼ੀ ਦੱਸ ਰਹੀ ਹੈ ਕਿ ਤੁਹਾਨੂੰ ਬਹੁਤ ਮਜ਼ਾ ਆਇਆ ਹੋਣਾ, ਹੈ ਨਾ?
ਹਾਂਜੀ ਹਾਂਜੀ, ਅਸੀਂ ਤਾਂ ਰਾਤ ਨੂੰ ਸੁੱਤੇ ਹੀ ਨਹੀਂ ਗਏ ਜੀ ਜਿੰਨੇ ਤੱਕ ਵੀਰਾ ਉਰੇ ਰਿਹਾ। ਅਸੀਂ ਤਾਂ ਬਹੁਤ ਵੀ ਹੁਣ ਫੋਟੋਆਂ ਵੀ ਕਰਾ ਕੇ ਆਏ ਆ ਜੀ, ਦੁਬਾਰਾ ਫੋਟੋਆਂ ਕਰਾਉਣ ਨੂੰ ਵੀ ਜੀ ਕਰਦਾ ਸੀਗਾ ਵੀ ਉਹਨਾਂ ਨਾਲੇ ਫੋਟੋਆਂ ਕਰਾਈ ਜਾਈਏ, ਇੰਨਾ ਜੀ ਕਰਦਾ ਸੀਗਾ ਜੀ।
ਅੱਛਾ, ਤੇ ਤੁਸੀਂ?
ਜੀ ਅਸੀਂ ਨੇ ਵੀ ਫੋਟੋਆਂ ਬਹੁਤ ਵਧੀਆ ਕਰਵਾਈਆਂ ਨੇ, ਬਹੁਤ ਵਧੀਆ ਮਿਲਦੇ ਨੇ, ਹਰੇਕ ਨੂੰ ਮਿਲਦੇ ਨੇ, ਹਰੇਕ ਨਾਲ ਫੋਟੋਆਂ ਕਰਵਾਈਆਂ ਨੇ ਉਹਨਾਂ ਨੇ।
ਅੱਛਾ, ਕਿਵੇਂ ਦਾ ਰਿਹਾ ਮਾਹੌਲ ਗਾਣੇ ਦਾ?
ਜੀ ਬਹੁਤ ਵਧੀਆ ਲੱਗਿਆ।
ਬਹੁਤ ਵਧੀਆ।
ਹਾਂਜੀ
ਹਾਂਜੀ, ਸਾਨੂੰ ਵੀ ਬਹੁਤ ਵਧੀਆ ਲੱਗੇ ਆ।
ਅੱਛਾ, ਕਿੰਨੇ ਕੁ ਦਿਨ ਤੱਕ ਸ਼ੂਟ ਚੱਲਿਆ ਸੀ?
ਜੀ 2-3 ਦਿਨ ਚੱਲੇ ਆ ਜੀ ਸ਼ੂਟ।
ਕਿੰਨੇ ਕੁ ਲੋਕ ਆਏ ਸੀ, ਤੁਹਾਨੂੰ ਪਤਾ ਹੈ? ਦੇਖਿਆ ਸੀ ਤੁਸੀਂ ਸ਼ੂਟ? ਤੁਸੀਂ ਸ਼ੂਟ ਵਿੱਚ ਆਏ ਸੀ?
ਹਾਂਜੀ, ਆਏ ਸੀ ਅਸੀਂ ਸ਼ੂਟਿੰਗ 'ਚ। ਬਹੁਤ ਲੋਕ ਬਾਹਰ ਬਾਹਰ ਬਹੁਤ ਆਏ ਸੀ ਮਿਲਣ Karan Aujla ਨੂੰ।
ਅੱਛਾ, ਪਿੰਡ ਦਾ ਰੌਲਾ ਕਿਵੇਂ ਦਾ ਸੀ ਉਸ ਟਾਈਮ?
ਜੀ, ਬਹੁਤ ਵਧੀਆ ਸੀ।
ਮਜ਼ਾ ਆਇਆ ਸੀ ਦੇਖ ਕੇ?
ਹਾਂਜੀ।
ਆਪਣੇ ਦੋਸਤਾਂ ਨੂੰ ਦਿਖਾਈਆਂ ਵੀ ਮੈਂ Karan Aujla ਨਾਲ ਮਿਲ ਕੇ ਆਈ ਹਾਂ?
ਹਾਂਜੀ, ਅਸੀਂ ਸਟੇਟਸ ਲਾਤੇ ਜੀ ਜਦੇ ਫੋਟੋਆਂ ਕਰਾ ਕਰਾ ਕੇ। ਉਹ ਕਹਿੰਦੇ ਸਾਨੂੰ ਵੀ ਮਿਲਾ ਦਿੰਦੇ, ਮੈਂ ਕਿਹਾ ਯਾਰ ਤੁਸੀਂ ਆ ਜਾਂਦੇ।
ਅੱਛਾ, ਠੀਕ ਹੈ। ਤੇ Karan Aujla, ਤੁਹਾਨੂੰ ਪਿੰਡ ਵਾਲਿਆਂ ਨਾਲ ਗੱਲਾਂ ਬਾਤਾਂ ਅਸੀਂ ਕੀਤੀਆਂ ਨੇ ਤੇ Karan Aujla ਦੇ ਬਚਪਨ ਬਾਰੇ ਵੀ ਉਹਨਾਂ ਨੇ ਦੱਸਿਆ, Karan Aujla ਬਚਪਨ ਵਿੱਚ ਕਿਵੇਂ ਦੀ ਸੀ। ਤੁਹਾਨੂੰ ਦੇਖ ਕੇ ਮਤਲਬ ਲੱਗਦਾ ਕਿ ਜਿਵੇਂ Karan Aujla ਇਸ ਪਿੰਡ ਤੋਂ ਨਿਕਲੇ ਨੇ, ਠੀਕ ਹੈ, ਇੰਨੇ ਵੱਡੇ ਸਟੇਜਾਂ ਤੇ ਗਏ ਨੇ, ਆਪਣੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ ਨਾ, ਤੁਹਾਨੂੰ ਕਿਵੇਂ ਲੱਗਦਾ ਮਤਲਬ ਉਹ ਦੇਖ ਕੇ?
ਜੀ, ਸਾਨੂੰ ਵਧੀਆ ਲੱਗਦਾ ਜੀ। ਸਾਨੂੰ ਐ ਹੁੰਦਾ ਜੀ ਅਸੀਂ ਵੀ ਉਹਨਾਂ ਵਰਗੇ ਬਣੀਏ, ਅੱਗੇ ਤਰੱਕੀ ਕਰੀਏ ਪੜ੍ਹ ਲਿਖ ਕੇ। ਸਾਨੂੰ ਬਹੁਤ ਵਧੀਆ ਲੱਗਦਾ ਵੀ ਅਸੀਂ ਉਹਨਾਂ ਵਾਂਗੂ, ਅਸੀਂ ਉਹਨਾਂ ਨੂੰ ਰੀਅਲ ਭਰਾ ਸਮਝਦੇ ਆ ਵੀ ਸਾਡਾ ਭਰਾ, ਉਹਨਾਂ ਵਾਂਗੂ ਅਸੀਂ ਪੜ੍ਹਾਈ ਲਿਖ ਕੇ।
ਤੇ ਉਹ ਵੀ ਰੀਅਲ ਭਰਾ ਵਾਂਗ ਮਿਲਦੇ ਨੇ?
ਹਾਂਜੀ।
ਸਾਰਿਆਂ ਨੂੰ?
ਹਾਂਜੀ, ਮਤਲਬ ਕਿ ਵੀਰੇ ਨੂੰ ਫੁਕਰੀ ਨਹੀਂ, ਹਾਂ ਵੀ ਮੈਂ ਵੱਡਾ ਗਾਇਕ ਜਿਹਾ ਬਣ ਗਿਆ, ਐਵੇਂ ਫੁਕਰੀ ਜਿਹਾ ਨਹੀਂ ਬੰਦਾ ਹੈਗਾ ਵੀਰਾ।
ਅੱਛਾ।
ਹਾਂਜੀ।
ਤੇ ਤੁਹਾਡੇ ਨਾਲ ਇਸ ਵਾਰੀ ਮੁਲਾਕਾਤ ਹੋਈ ਸੀ ਤੇ ਬੜੇ ਪਿਆਰ ਨਾਲ ਮਿਲੇ, ਹੈ ਨਾ?
ਹਾਂਜੀ, ਬਹੁਤ ਵਧੀਆ ਫੋਟੋ। ਅਸੀਂ ਕਿਹਾ ਇੱਕ ਵਾਰੀ ਕਿਹਾ ਵੀ ਵੀਰੇ ਫੋਟੋ ਕਰਾ ਲਓ, ਕਹਿੰਦੇ ਹਾਂਜੀ ਆ ਜਾਓ ਭੈਣੇ।
ਅੱਛਾ, ਠੀਕ ਹੈ ਜੀ, thank you. ਤੁਹਾਡੇ ਪੰਜਾਬ ਦਾ ਪੁੱਤ Karan Aujla ਇੱਥੇ ਸ਼ੂਟ ਕਰਕੇ ਗਿਆ, ਕਿਵੇਂ ਦਾ ਲੱਗਿਆ ਸੀ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਸਾਨੂੰ।
ਤੁਸੀਂ ਉਹਨਾਂ
ਸਾਨੂੰ ਉਹ ਜਮਾ ਨਹੀਂ ਉੱਪਰ ਲੱਗਿਆ ਹੈਗਾ, ਸਾਡੇ ਬੱਚਿਆਂ ਵਾਂਗ ਜਿਵੇਂ ਬੱਚੇ ਓਕਣੇ ਸਾਨੂੰ ਇੱਥੇ ਮਿਲ ਕੇ ਗਿਆ ਜੱਫੀਆਂ ਭਰ ਪਾ ਕੇ, ਐਂ ਜਮਾ ਨਹੀਂ ਉਹਨੇ ਕੀਤਾ ਵੀ ਮੈਂ ਵੱਡਾ।
ਅੱਛਾ, ਤੇ ਪਿੰਡ ਦਾ ਮਾਹੌਲ ਕਿਵੇਂ ਦਾ ਸੀ ਉਸ ਟਾਈਮ?
ਬਹੁਤ ਵਧੀਆ।
ਵਿਆਹ ਵਰਗਾ ਮਾਹੌਲ ਸੀ, ਸਾਰੇ ਕਹਿ ਰਹੇ।
ਸਾਰਾ ਇੰਨਾ ਸਾਡੇ ਸਾਰੇ ਕੋਠੇ ਭਰੇ ਪਏ ਸੀ ਸਾਰੇ ਆਲੇ ਦੁਆਲੇ।
ਬਹੁਤ ਵਧੀਆ, ਸਾਰੇ ਵਧੀਆ। ਇੱਥੇ ਸਾਡੇ ਤਾਂ ਰੌਣਕ ਲੱਗੀ ਰਹੀ ਹੈ 10-15 ਦਿਨ।
ਬਾਹਰੋਂ ਬਹੁਤ ਆਏ ਸੀ ਲੋਕ, ਕੋਠੇ ਭਰੇ ਪਏ ਸੀ ਤਾਂ
ਸਾਡੇ ਕੋਲੀ ਵੀ ਬਣਦੀ ਰਹੀ ਆ।
ਅੱਛਾ, ਤੁਸੀਂ ਦੇਖ
ਸਾਡੇ ਰਿਸ਼ਤੇਦਾਰ ਬਹੁਤ ਆਏ ਤੇ ਕੁੜੀਆਂ ਸਾਡੀਆਂ ਸਾਰੀਆਂ ਦੇਖਣ ਆਈਆਂ ਨੇ।
ਅੱਛਾ, ਤੁਹਾਨੂੰ ਪਹਿਲੇ ਦੱਸਤਾ ਸੀ ਵੀ Karan Aujla ਨੇ ਪਿੰਡ ਆਉਣਾ?
ਹਾਂਜੀ, ਪਹਿਲਾਂ ਦੱਸ ਕੇ ਸਾਡੇ ਘਰ ਸੰਭਾਲ ਕੀਤੇ ਨੇ ਰੰਗ ਰੁੰਗ ਸਾਰੇ ਉਹਨੇ।
ਅੱਛਾ।
ਹਾਂਜੀ।
ਠੀਕ ਹੈ। ਤੇ ਇਸੀ ਗਲੀ ਵਿੱਚ ਸ਼ੂਟਿੰਗ ਹੋਈ ਸੀ, ਕਿੰਨਾ ਟਾਈਮ ਸ਼ੂਟਿੰਗ ਚੱਲੀ ਸੀ?
ਚਾਰ ਪੰਜ, ਇੱਕ ਦਿਨ ਤਾਂ ਸਾਰਾ ਦਿਨ ਪੂਰੀ ਚੱਲੀ ਹੈ ਇੱਥੇ, ਇੱਕ ਦਿਨ ਬਾਹਰ ਵੀ ਚੱਲਿਆ, ਸਾਡੇ ਗਰਾਊਂਡ 'ਚ ਲੱਗੇ ਇੱਥੇ, ਫਿਰ ਇੱਥੇ ਹੋਰ ਵੀ, ਇੱਥੇ ਹੋਰ ਪਿੰਡ 'ਚ ਕੀਤੀ ਉਹਨੇ ਕਈ ਥਾਵਾਂ ਤੇ ਜਗ੍ਹਾ ਤੇ, ਆਪਣੀ ਮੋਟਰ ਤੇ ਵੀ ਕੀਤੀ ਆ।
ਬਿਲਕੁਲ। ਤੇ ਇੱਕ ਪੰਜਾਬ ਇਸੇ ਪਿੰਡ ਤੋਂ Karan Aujla ਨਿਕਲ ਕੇ ਗਏ ਨੇ ਤੇ ਕਿਵੇਂ ਦਾ ਲੱਗਦਾ ਹੈ ਦੇਖ ਕੇ ਵੀ ਜਦ ਆਪਣੇ ਪਿੰਡ ਦਾ ਹੀ ਬੱਚਾ ਵੱਡੇ ਵੱਡੇ ਸਟੇਜਾਂ ਤੇ ਨਾਮ ਰੌਸ਼ਨ ਕਰਦਾ ਹੈ?
ਬਹੁਤ ਵਧੀਆ ਲੱਗਦਾ, ਬਹੁਤ ਚਾਅ ਹੁੰਦਾ ਸਾਨੂੰ, ਇੰਨਾ ਸਾਨੂੰ ਹੌਸਲਾ ਬਹੁਤ ਜ਼ਿਆਦਾ ਵੀ ਸਾਡੇ ਪਿੰਡ ਦਾ ਬੱਚਾ ਇਹ ਕਿੰਨਾ ਚੜ੍ਹਾਈ ਕਰ ਗਿਆ ਹੁਣ। ਇਹ ਕਿਤੇ ਇੱਕ ਛੋਟੇ ਜਿਹੇ ਘਰ ਦਾ ਬੱਚਾ ਸੀ।
ਵਧੀਆ ਬਹੁਤ ਵਧੀਆ।
ਹਾਂਜੀ, ਬੱਚੇ।
ਤੇ ਤੁਸੀਂ ਉਹਨੂੰ Karan Aujla ਨੂੰ ਵੱਡੇ ਹੁੰਦੇ ਦੇਖਿਆ ਹੋਣਾ ਵੀ Karan Aujla ਹੁਣ
ਇਹ ਤਾਂ ਸਾਡੇ ਕੋਲ ਇੰਨਾ ਕੁ ਪਲਿਆ ਹੋਇਆ, ਛੋਟਾ ਜਿਹਾ ਜੀ।
ਛੋਟਾ ਜਿਹਾ ਸੀ।
ਇਹਦੀ ਮਾਂ ਸਾਡੇ ਗੁਰਦੁਆਰੇ ਲੈ ਕੇ ਆਉਂਦੀ ਸੀ ਮੇਰੇ ਕੋਲ, ਮੈਂ ਵੀ ਜਾਂਦੀ ਹੁੰਦੀ ਸੀ ਗੁਰਦੁਆਰੇ। ਛੋਟੇ ਜਿਹੇ ਜਦੋਂ ਕਹਿੰਦਾ ਤੇ ਆਪਣੀ ਮਾਂ ਨੂੰ ਵੀ ਮੈਨੂੰ ਗੁਰਦੁਆਰੇ ਲੈ ਕੇ ਚੱਲ, ਉਹ ਕਹਿੰਦੀ ਮੈਂ ਪਹਿਲਾਂ ਜਾਂਦੀ, ਮੈਂ ਇਹਦੇ ਕਰਕੇ ਮੈਂ ਜਾਣ ਲੱਗ ਗਈ ਸੀ ਗੁਰਦੁਆਰੇ।
ਇਹਨੇ ਕਿਹਾ ਸੀ, ਕਹਿੰਦਾ ਮੈਂ Karan Aujla ਨੇ ਕਹਿੰਦਾ ਮੈਂ ਗੁਰਦੁਆਰੇ ਜਾਇਆ ਕਰਨ, ਫਿਰ ਜਦ ਤੇ ਉਹ ਕਹਿੰਦੀ ਮੈਂ ਆਉਣ ਲੱਗ ਗਈ ਗੁਰਦੁਆਰੇ।
ਗੁਰੂ ਘਰ ਜਾਂਦਾ ਰਿਹਾ ਵਿਚਾਰਾ। ਚੱਲ ਫਿਰ ਇਹਦੀ ਭੈਣਾਂ ਸੀ ਬਾਹਰ ਦੋ, ਫਿਰ ਉਹ ਬਾਹਰ ਲੈ ਗਈਆਂ। ਚੱਲ ਵਾਹਿਗੁਰੂ ਨੇ ਕਿਰਪਾ ਕਰਤੀ।
ਡੈਡੀ ਦਾ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਮੰਮੀ ਨੂੰ ਕੈਂਸਰ ਹੋ ਗਈ ਸੀ। ਫਿਰ ਇਹਦੀ ਭੈਣਾਂ ਦੋ ਵਿਆਹੀਆਂ ਸੀ ਕੈਨੇਡਾ 'ਚ, ਫਿਰ ਉਹਨਾਂ ਨੇ ਬੁਲਾਇਆ ਸੀ।
ਅੱਛਾ, ਤੇ ਜਦ ਬਚਪਨ ਵਿੱਚ Karan Aujla ਦੇ ਨਾਲ ਇਹ ਸਭ ਕੁਝ ਹੋਇਆ ਤੇ ਉਸ ਤੋਂ ਬਾਅਦ Karan Aujla ਮਤਲਬ ਕਿਵੇਂ ਦਾ ਸੀ, ਕਿ ਉਹ ਆਪਣੇ ਘਰ ਵਿੱਚ ਰਹਿੰਦੇ ਸੀ ਜਾਂ ਫਿਰ ਬਾਹਰ ਨਿਕਲਦੇ ਸੀ, ਕਿਵੇਂ ਦੇ?
ਇੱਥੋਂ ਪਲੱਸ 2 ਚ ਕਰਕੇ ਗਿਆ ਮੈਂ ਕਹਿੰਦੀ ਇੱਥੇ, ਫਿਰ ਕੈਨੇਡਾ ਚਲੇ ਜਾਂਦੀ ਭੈਣਾਂ ਕੋਲ।
ਹਾਂ, 2014 ਵਿੱਚ Karan Aujla ਚਲੇ
ਉੱਧਰ ਜਾ ਕੇ ਇਹਨੇ ਥੋੜਾ ਚਿਰ ਕੰਮ ਕੀਤਾ ਪਹਿਲਾਂ ਸਾਲ ਖੰਡ, ਫਿਰ ਬਸ ਇਹ ਕੰਮਾਂ 'ਚ ਪੈ ਗਿਆ ਗਾਇਕੀ 'ਚ ਇਹ।
ਅੱਛਾ, ਬਚਪਨ ਵਿੱਚ ਕਿਵੇਂ?
ਉੱਥੇ ਵੀ ਸਾਡੇ ਕੋਲ ਨੇੜੇ ਹੀ ਰਹਿੰਦਾ ਤੇ ਇਹਦੀ ਭੈਣਾਂ ਵੀ ਸਾਡੇ ਕੋਲ ਰਹਿੰਦੀਆਂ ਸੀ, ਅਸੀਂ ਕੈਨੇਡਾ 'ਚੋਂ ਆਏ ਸੀ।
ਅੱਛਾ, ਬਚਪਨ ਵਿੱਚ ਕਿਵੇਂ ਦੇ ਸੀ Karan Aujla, ਸ਼ਰਾਰਤੀ ਸੀ ਜਾਂ ਮਾਸੂਮ?
ਬਹੁਤ ਵਧੀਆ ਸੀਗਾ।
ਬਹੁਤ ਸ਼ਰੀਫ ਸੀ, ਸ਼ਰਾਰਤੀ ਨਹੀਂ ਸੀ।
ਇਹ ਤਾਂ ਉਹਦੀ ਚਾਚੀ ਕੋਲ ਰਹਿੰਦਾ ਰਿਹਾ, ਜਿਹਦੀ ਮਾਂ ਵੀ, ਮਾਂ ਪਿਓ, ਪਹਿਲਾਂ ਪਿਓ ਮੁੱਕ ਗਿਆ ਸੀ, ਫਿਰ ਮਾਂ ਮੁੱਕ ਗਈ ਸੀ,
ਭੈਣਾਂ ਬਾਹਰ ਸੀ, ਫਿਰ ਚਾਚਾ ਚਾਚੀ ਨੇ ਸੰਭਾਲਿਆ, ਉਹ ਵੀ ਬਹੁਤ
ਪੜ੍ਹਦਾ ਰਿਹਾ, ਮੰਜੀ ਸਾਹਿਬ ਪੜ੍ਹਦਾ ਰਿਹਾ।
ਹਾਂਜੀ।
ਚੱਲ ਫਿਰ ਇਹਨੇ ਭੈਣਾਂ ਨੇ ਉਧਰ ਸੱਦ ਲਿਆ। ਜਾਣੀ ਠੀਕ ਆ, ਬਹੁਤ ਵਧੀਆ, ਇੱਥੇ ਸਾਡੇ ਕੋਲ ਹੀ ਸ਼ੂਟਿੰਗਾਂ ਜਿਹਾ ਕਰਦੇ ਨੇ ਇੱਥੋਂ ਸਾਰੇ।
ਇੱਥੇ ਸਭ ਨੂੰ ਬੱਚੇ ਬੱਚੇ ਨੂੰ ਆਪ ਮਿਲਦਾ ਸੀ ਮਿਲ ਕੇ।
ਹਾਂ,
ਅੱਛਾ, ਤੇ ਉਹਨਾਂ ਨੂੰ ਯਾਦ ਸੀ ਵੀ ਤੁਸੀਂ ਉਹਨਾਂ ਦੇ ਨਾਲ ਬਚਪਨ ਵਿੱਚ ਤੁਸੀਂ ਉਹਨਾਂ ਦਾ ਧਿਆਨ ਰੱਖਦੇ ਸੀ, ਉਹਨਾਂ ਨਾਲ ਮਿਲਦੇ ਸੀ?
ਭੁੱਲਿਆ ਨਹੀਂ ਹੈਗਾ, ਯਾਦ।
ਸਾਰਾ ਕੁਝ ਯਾਦ ਹੈ ਉਹਨਾਂ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਸਾਰਾ ਯਾਦ ਸੀ।
ਤੇ ਅਸੀਂ ਦੇਖਦੇ ਹਾਂ ਨਾ ਵੀ ਬੱਚੇ ਜਦ ਵੱਡੇ ਹੋ ਜਾਂਦੇ ਨੇ ਕਈ ਵਾਰ ਭੁੱਲ ਜਾਂਦੇ ਨੇ, ਪਰ ਉਹਨਾਂ ਨੂੰ ਸਾਰਾ ਕੁਝ
ਉਹ ਨਹੀਂ ਜੰਮੇ ਭੁੱਲਿਆ, ਕਿਸੇ ਪਿੰਡ 'ਚ ਕਿਸੇ ਨੂੰ ਨਹੀਂ ਭੁੱਲਿਆ ਹੈਗਾ ਉਹ। ਹਰ ਇੱਕ ਨਾਲ ਹੱਸ ਕੇ ਮਿਲਦਾ ਸੀ।
ਅੱਛਾ, ਤੇ ਜਦ ਗਾਇਕੀ ਵਿੱਚ ਉਹਨਾਂ ਨੇ ਕਦਮ ਰੱਖਿਆ ਆਪਣਾ, ਤੇ ਤੁਸੀਂ ਕੋਈ ਬਦਲਾਵ ਦੇਖਿਆ Karan Aujla ਵਿੱਚ?
ਨਾ ਨਾ, ਕੋਈ ਬਦਲਾਅ ਨਹੀਂ ਹੈਗਾ।
ਇਹ ਤਾਂ ਬਹੁਤ ਸਾਊ ਮੁੰਡਾ ਸੀ ਭਾਈ।
ਹਰ ਇੱਕ ਨਾਲ ਫੋਟੋ ਕਰਾਉਂਦਾ ਸੀ, ਐ ਨਹੀਂ ਵੀ ਕਿਸੇ ਨੇ ਨਹੀਂ ਕਿਸੇ ਨੇ ਮੱਥੇ ਬਣ
ਵੀ ਮੈਂ ਨਾ ਕਿਸੇ ਨੇ ਮਿਲਣਾ ਨਹੀਂ ਨਾ, ਸਭ ਨਾਲ ਪਿਆਰ ਕਰਦਾ ਸੀ।
ਹਰ ਇੱਕ ਪਿੰਡ 'ਚ ਕਹਿ ਕੇ ਜਾਂਦਾ, ਜਿਹਨੂੰ ਲੋੜ ਆ ਪੈਸੇ ਦੀ, ਮੈਂ ਪੈਸੇ ਦਊਂ, ਮੈਨੂੰ ਮੈਂ ਫੋਨ ਕਰਿਓ, ਮੈਂ ਪੈਸੇ ਤੁਹਾਨੂੰ ਭੇਜੂੰਗਾ।
ਅੱਛਾ।
ਹਾਂਜੀ।
ਤੇ ਅਸੀਂ
ਫਿਰ ਇਹਨੇ ਇਸੇ ਸਕੂਲ 'ਚ ਆਪਣੇ ਗੁਰਦੁਆਰੇ ਵਿੱਚ 5 ਏਸੀ ਲਵਾਏ ਨੇ, ਪਹਿਲਾਂ ਅੱਖਾਂ ਦਾ ਕੈਂਪ ਲਵਾਇਆ ਇਹਨੇ ਫਰੀ, ਉਹ ਲਾਈਨ ਕੇ ਪਵਾਏ ਨੇ।
ਤੇ ਅਸੀਂ ਦੇਖਿਆ ਵੀ ਸੁਣਿਆ ਅਸੀਂ ਗੱਲਾਂ ਬਾਤਾਂ ਕਰਦੇ ਲੋਕਾਂ ਨਾਲ ਕਿ Karan Aujla ਨੇ ਆਪਰੇਸ਼ਨ ਵੀ ਕਰਾਇਆ ਕਿਸੇ ਦਾ।
ਹਾਂਜੀ ਹਾਂਜੀ, ਅੱਖਾਂ ਦੇ ਬਹੁਤ ਦੇ ਪਵਾਏ ਨੇ ਲਾਈਨ ਇੱਥੇ ਫਰੀ।
ਦੋ ਵਾਰ ਲੱਗਦਾ ਨਾ?
ਹਾਂਜੀ,
ਦੋ ਵਾਰੀ ਅੱਖਾਂ ਦਾ ਆਪਰੇਸ਼ਨ।
ਹਾਂਜੀ, ਮੈਨੂੰ ਦੋ ਵਾਰ ਲਾਇਆ ਇਹਨੇ।
ਅੱਛਾ, ਤੇ ਪਿੰਡ ਵਿੱਚ ਕੁੜੀਆਂ ਦੇ ਵਿਆਹ ਦੀ ਗੱਲ ਵੀ
ਕੁੜੀਆਂ ਦੇ ਵਿਆਹ ਦੇ ਵੀ ਹੁਣ ਕਹਿ ਕੇ ਗਿਆ ਸੀ, ਕਹਿੰਦਾ ਵਿਆਹ 'ਚ ਗਰੀਬ ਕੁੜੀਆਂ ਦੇ ਮੈਂ ਵਿਆਹ ਕਰੂੰਗਾ।
ਅੱਛਾ।
ਵੀ ਮੈਨੂੰ ਦੱਸ ਫੋਨ ਕਰ ਦੇ, ਇੱਥੇ ਸਾਡੇ ਆਹ ਮੁੰਡਾ ਗਾ ਵਿਚਾਰਾ ਬਹੁਤ ਬਿਮਾਰ ਸੀ, ਇਹਨੂੰ ਵੀ ਘਰ ਮਿਲ ਕੇ ਆ ਕੇ ਕਹਿ ਕੇ ਗਿਆ, ਕਹਿੰਦਾ ਜਦ ਲੋੜ ਤੁਹਾਨੂੰ ਪੈਸੇ ਦੀ ਮੈਂ ਦੱਸ ਦੀ, ਮੈਨੂੰ ਫੋਨ ਕਰ, ਮੈਂ ਤੈਨੂੰ ਪੈਸੇ ਭੇਜੂੰਗਾ। ਬਿਮਾਰ ਬਹੁਤ ਸੀ ਵਿਚਾਰਾ ਇਹ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਤੇ ਜੀ ਹੁਣ ਅਸੀਂ ਘੁੰਮਦੇ ਘੁੰਮਦੇ ਪਹੁੰਚ ਗਏ ਹਾਂ ਸਕੂਲ ਵਿੱਚ ਜਿੱਥੇ Karan Aujla ਆਏ ਸੀ। ਸ਼ੂਟਿੰਗ ਦੌਰਾਨ ਬੱਚਿਆਂ ਨਾਲ ਗੱਲਾਂ ਬਾਤਾਂ ਕੀਤੀਆਂ ਸੀ। ਤੇ ਆਓ ਜੀ ਅਸੀਂ ਵੀ ਚੱਲਦੇ ਹਾਂ, ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਤੇ ਜੀ ਆਪਾਂ ਪਹੁੰਚ ਗਏ ਹਾਂ ਬੱਚਿਆਂ ਕੋਲ, ਬੱਚਿਆਂ ਨਾਲ ਗੱਲਾਂ ਕਰਦੇ ਹਾਂ। Karan Aujla ਨੂੰ ਜਾਣਦੇ ਹੋ?
ਹਾਂਜੀ।
ਆਏ ਸੀ ਤੁਹਾਡੇ ਕੋਲ ਮਿਲਣ?
ਹਾਂਜੀ।
ਮਜ਼ਾ ਆਇਆ ਸੀ?
ਹਾਂਜੀ।
ਅੱਛਾ, ਸਾਰੇ ਹੀ ਬੋਲ ਰਹੇ ਹੋ, ਗਾਣਾ ਕੌਣ ਗਾ ਕੇ ਸੁਣਾਊਗਾ ਪਹਿਲੇ? ਤੁਸੀਂ ਸੁਣਾਓਗੇ? ਸੁਣਾਓ।
MF Gabru ਪੁੱਤ ਪੰਜਾਬ ਦਾ, ਜਦੋਂ ਤੁਰਦਾ ਓ ਸ਼ੇਰ
ਜ਼ੋਰ ਦੀ, ਜ਼ੋਰ ਦੀ, ਪੂਰਾ ਜ਼ੋਰ ਲਾ ਕੇ ਤੁਸੀਂ ਸੁਣਾਓ।
MF Gabru ਪੁੱਤ ਪੰਜਾਬ ਦਾ, ਜਦੋਂ ਤੁਰਦਾ ਓ ਸ਼ੇਰ ਵਾਂਗੂ ਜਾਪਦਾ, ਪੈਲਸ 'ਚ ਲੱਗਿਆ ਲੀੜਾ ਲੱਖ ਲੱਖ ਦਾ, ਨੀ ਪੱਟੂ ਪਿੰਡ ਬੰਨ ਕੇ ਚਾਦਰਾ ਰੱਖਦਾ।
ਪੜ੍ਹਾਈ ਵੀ ਯਾਦ ਹੈ ਇੰਨੀ?
ਹਾਂਜੀ।
ਸਾਰੀ ਯਾਦ ਹੈ?
ਹਾਂਜੀ।
ਕਿ ਗਾਣਾ ਯਾਦ ਹੈ?
ਹਾਂਜੀ।
ਹੱਸ ਰਹੇ ਹੋ ਤੁਸੀਂ, ਹੈ ਤੁਸੀਂ ਵੀ ਸੁਣਾਓਗੇ ਹੁਣ?
ਹੱਸ ਹੱਸ ਕਿਉਂ ਰਹੇ ਹੋ? ਇੰਨਾ ਸੋਹਣਾ ਬੰਦੇ ਨੇ, ਤੁਹਾਡੇ ਦੋਸਤ ਨੇ ਗਾਣਾ ਸੁਣਾਇਆ, ਤੁਸੀਂ ਹੱਸ ਰਹੇ ਹੋ।
MF Gabru ਪੁੱਤ ਪੰਜਾਬ ਦਾ।
ਇੱਥੇ ਕੈਮਰੇ ਵੱਲ ਦੇਖ ਕੇ ਸੁਣਾਓ।
MF Gabru ਪੁੱਤ ਪੰਜਾਬ ਦਾ, ਜਿਹੜਾ ਤੁਰਦਾ ਏ ਸ਼ੇਰ ਵਾਂਗੂ ਜਾਪ ਆਏ, ਖੜਾਰੇ ਖੜਾਨੇ ਸਿੱਧਾ ਰੱਖਦਾ ਨੀ, MF Gabru ਪੁੱਤ ਪੰਜਾਬ ਦਾ।
ਅੱਛਾ, ਜਦ Karan Aujla ਤੁਹਾਡੇ ਕੋਲ ਮਿਲਣ ਆਏ ਸੀ, ਕਿਵੇਂ ਦਾ ਲੱਗਿਆ ਸੀ ਉਦੋਂ?
ਬਹੁਤ ਵਧੀਆ।
ਅੱਛਾ, ਸਾਰਿਆਂ ਨੂੰ, ਸਾਰੇ ਮਿਲੇ ਸੀ ਉਹਨਾਂ ਨਾਲ?
ਹਾਂਜੀ।
ਅੱਛਾ, ਤੁਹਾਡੇ ਨਾਲ ਹੋਈ ਸੀ ਮੁਲਾਕਾਤ?
ਹਾਂਜੀ।
ਅੱਛਾ, ਕੀ ਬੋਲੇ ਸੀ ਤੁਹਾਨੂੰ?
ਚਾਚਾ ਜੀ।
ਅੱਛਾ, ਤੁਸੀਂ ਉਹਨਾਂ ਨੂੰ ਚਾਚਾ ਜੀ ਬੋਲਿਆ ਸੀ?
ਹਾਂਜੀ।
ਅੱਛਾ, ਤੁਹਾਨੂੰ ਕੀ ਬੋਲੇ ਸੀ Karan Aujla?
ਬੋਲ ਪੁੱਤ।
ਪੁੱਤਰ ਬੋਲੇ ਸੀ। ਅੱਛਾ, ਗੱਲਾਂ ਬਾਤਾਂ ਵੀ ਹੋਈ ਸੀ?
ਨਾ ਜੀ।
ਨਹੀਂ? ਫੋਟੋ ਕਰਾਈ ਸੀ Karan Aujla ਨਾਲ?
ਨਾ ਜੀ।
ਨਹੀਂ? ਤੁਸੀਂ ਕਰਾਈ ਸੀ?
ਹਾਂਜੀ।
ਅੱਛਾ, ਤੁਸੀਂ ਗਾਣਾ ਵੀ ਸੁਣਾਉਣਾ ਸੀ ਤੁਸੀਂ, ਹੈ ਨਾ? ਚਲੋ ਸੁਣਾ ਦਿਓ ਫਿਰ, ਗਾਣਾ ਸੁਣਾ ਦਿਓ।
MF Gabru ਪੁੱਤ ਪੰਜਾਬ ਦਾ, ਜਿਹੜਾ ਤੁਰਦਾ ਵੇ ਸ਼ੇਰਾਂ ਵਾਂਗੂ ਹਾਵ, ਜਿਹੜਾ ਪਰ ਚਾਦਰਾ ਲਾ ਕੇ ਨੱਚਦਾ, MF Gabru ਪੁੱਤ ਪੰਜਾਬ ਦਾ।
ਅੱਛਾ, ਵੱਡੇ ਹੋ ਕੇ ਕੀ ਬਣੋਗੇ ਸਾਰੇ? Karan Aujla ਵਾਂਗ ਬਣੋਗੇ ਤੁਸੀਂ ਸਾਰੇ, ਸਿੰਗਰ ਬਣੋਗੇ ਜਾਂ ਫਿਰ ਕੀ ਬਣਨਾ ਤੁਸੀਂ ਵੱਡੇ ਹੋ ਕੇ?
ਜੈ ਹਿੰਦ ਜੀ। ਹਾਂਜੀ, ਸਿੰਗਰ।
ਸਿੰਗਰ ਬਣੋਗੇ ਸਾਰੇ?
ਹਾਂਜੀ।
ਤੁਸੀਂ ਵੀ?
ਹਾਂਜੀ।
ਕਿਉਂ ਸਿੰਗਰ ਹੀ ਕਿਉਂ ਬਣਨਾ ਤੁਸੀਂ?
ਅਸੀਂ ਵੀ ਗਾਣੇ ਗਾਵਾਂਗੇ।
ਹੈਂ?
ਜੀ, ਭੰਗੜੇ 'ਚ ਲੱਗਣਾ।
ਅੱਛਾ, ਭੰਗੜੇ 'ਚ?
ਹਾਂਜੀ।
ਅੱਛਾ, ਜੇ Karan Aujla ਨੇ ਕਹਿਤਾ ਵੀ ਮੇਰੀ ਟੀਮ 'ਚ ਆ ਜਾਓ ਤੁਸੀਂ ਸਾਰੇ, ਫਿਰ ਜਾਓਗੇ?
ਹਾਂਜੀ।
ਅੱਛਾ, ਤੁਸੀਂ ਬੋਲ ਰਹੇ ਸੀ, ਤੁਸੀਂ ਦੱਸੋ।
ਹਾਂਜੀ, ਚੱਲਾਂਗੇ।
ਅੱਛਾ, ਵੱਡੇ ਹੋ ਕੇ ਕੀ ਬਣਨਾ ਤੁਸੀਂ?
ਫੌਜੀ।
ਫੌਜੀ? ਤੁਸੀਂ ਹੁਣ ਕਹਿ ਰਹੇ ਸਿੰਗਰ ਬਣਨਾ ਹੈ।
ਇਹ ਕਹਿ ਰਹੀ ਸੀ ਜੀ ਅਸੀਂ ਸਿੰਗਰ ਬਣਨਾ ਵਾ।
ਅੱਛਾ।
ਤਾਂ ਅਸੀਂ Karan Aujla ਵਾਂਗੂ, ਜਿਵੇਂ Karan Aujla ਰੋਜ਼ ਗਾਣੇ ਗਾ ਰਿਹਾ ਵਾ, ਨਵੇਂ ਨਵੇਂ ਕੱਢ ਰਿਹਾ, ਅਸੀਂ ਵੀ ਉਵੇਂ ਨਵੇਂ ਨਵੇਂ ਗਾਣੇ ਕੱਢਾਂਗੇ।
ਅੱਛਾ, ਤੁਸੀਂ ਵੀ ਉਵੇਂ ਨਵੇਂ ਨਵੇਂ ਗਾਣੇ ਕੱਢੋਗੇ?
ਹਾਂਜੀ।
ਫਿਰ ਆਪਣੇ ਪਿੰਡ ਦਾ ਨਾਮ ਰੌਸ਼ਨ ਕਰੋਗੇ?
ਹਾਂਜੀ।
ਠੀਕ ਹੈ, ਅਸੀਂ ਦੇਖਿਆ ਵੀ Karan Aujla, ਸਾਰੇ ਗਾਣੇ ਸੁਣਦੇ ਹੋ Karan Aujla ਦੇ?
ਹਾਂਜੀ।
ਹੈਂ?
ਜੀ, ਰੋਜ਼।
ਰੋਜ਼?
ਹਾਂਜੀ।
ਪੜ੍ਹਾਈ ਵੀ ਕਰਦੇ ਹੋ ਕਿ ਗਾਣੇ ਸੁਣਦੇ ਹੋ?
ਜੀ, ਪੜ੍ਹਾਈ ਵੀ ਕਰਦੇ ਹਾਂ, ਗਾਣੇ ਵੀ ਸੁਣਦੇ।
ਗਾਣੇ ਵੀ ਸੁਣਦੇ ਹੋ। ਅੱਛਾ, ਅਸੀਂ ਦੇਖਿਆ ਵੀ Karan Aujla ਨੇ ਆਪਣੇ ਸਾਰੇ ਗਾਣਿਆਂ ਵਿੱਚ ਆਪਣੇ ਪਿੰਡ ਦਾ ਨਾਮ ਲਿਆ, ਠੀਕ ਹੈ? ਪਿੰਡ ਦਾ ਨਾਮ ਕੀ ਹੈ?
ਜੀ, ਕੁਰਾਲਾ।
ਅੱਛਾ, ਕੁਰਾਲੇ ਦਾ ਸਾਰੇ ਸਾਰੇ ਗਾਣਿਆਂ ਵਿੱਚ ਨਾਮ ਲਿਆ ਤੇ ਤੁਸੀਂ ਵੀ ਉਹਨਾਂ ਨੂੰ ਦੇਖਿਆ ਹੈ ਤੇ ਤੁਹਾਨੂੰ ਲੱਗਿਆ ਨਹੀਂ ਵੀ ਅਸੀਂ ਵੀ ਇੰਨੇ ਵੱਡੇ ਮੁਕਾਮ ਤੇ ਇੱਕ ਦਿਨ ਜਾਵਾਂਗੇ?
ਹਾਂਜੀ। ਹਾਂਜੀ, ਦੇਖਿਆ।
ਮਜ਼ਾ ਆਇਆ ਸੀ ਜਦੋਂ ਆਏ ਸੀ?
ਹਾਂਜੀ ਜੀ, ਜਦ ਹੀ ਫੋਟੋ ਕਰਾ ਲੈਂਦੇ ਨੇ ਵੀ, ਮਨਾ ਨਹੀਂ ਕਰਦੇ ਕਦੇ ਵੀ।
ਹੈਂ?
ਜੀ, ਦੋ ਵਾਰੀ ਫੋਟੋ ਖਿਚਾਈ ਸੀ ਉਹਨਾਂ ਨਾਲ।
ਦੋ ਵਾਰੀ ਕਰਾਈ?
ਹਾਂਜੀ।
ਇਹਨਾਂ ਨੇ ਇੱਕ ਵਾਰੀ ਨਹੀਂ ਕਰਾਈ, ਤੂੰ ਦੋ ਵਾਰੀ ਕਰਾ ਲਈ।
ਜੀ, ਜਦ ਜੀ ਉੱਥੇ ਹੀ ਇਕੱਠ ਹੋ ਜਾਂਦਾ ਵਾ ਜੀ, ਉਹ ਜਦੀ ਬਾੜ ਲੈਂਦੇ ਨੇ ਅੰਦਰ।
ਠੀਕ ਹੈ ਜੀ, ਓਕੇ।
ਹੱਥ ਮਿਲਾਇਆ ਸੀ ਉਹਨਾਂ ਦੇ।
ਹੱਥ ਮਿਲਾਇਆ ਸੀ?
ਹਾਂਜੀ। ਗੁਰਦੁਆਰਾ ਸਾਹਿਬ ਵੀ ਪਹੁੰਚੇ ਸੀ, ਉੱਥੇ ਵੀ ਉਹਨਾਂ ਨੇ ਗੁਰਦੁਆਰੇ 'ਚ ਸਾਰਿਆਂ ਨੂੰ ਮਿਲੇ ਨੇਗੇ।
ਅੱਛਾ, ਤੇ ਇੱਕ ਵਾਰੀ ਨਾ
ਉਹ ਗੁਰਦੁਆਰੇ 'ਚ ਵੀ ਮਿਲੇ ਸੀਗੇ। ਫਿਰ ਜਦ ਉਹ ਘਰੇ ਆ ਰਹੇ ਸੀਗੇ ਤਾਂ ਸਾਰਾ ਪਿੰਡ ਉਹਨਾਂ ਦੇ ਮਗਰ ਲੱਗ ਗਿਆ ਸੀਗਾ।
ਅੱਛਾ, ਤੁਸੀਂ ਸ਼ੂਟਿੰਗ ਦੇਖੀ ਸੀ?
ਹਾਂਜੀ ਜੀ, ਆਪਦੇ ਜੀ ਗਾਣੇ 'ਚ ਜੀ ਸਾਰਿਆਂ ਨੂੰ ਖੜਾਇਆ ਸੀਗਾ ਜੀ, ਭੰਗੜੇ ਪਵਾਏ ਸੀਗੇ।
ਅੱਛਾ, ਜਦ ਗਾਣੇ ਦੀ ਸ਼ੂਟਿੰਗ ਫਿਰ ਤੁਸੀਂ ਟੀਵੀ ਵਿੱਚ ਦੇਖੀ ਤੇ ਆਪਣੇ ਆਪ ਨੂੰ ਦੇਖਿਆ ਸੀ?
ਹਾਂਜੀ।
ਦੇਖਿਆ ਸੀ?
ਹਾਂਜੀ।
ਐ ਦੋਸਤਾਂ ਨੂੰ ਚੜਾਇਆ ਵੀ ਮੈਂ ਤਾਂ Karan Aujla ਦੇ ਗਾਣੇ ਵਿੱਚ ਆਈ ਹਾਂ?
ਹਾਂਜੀ।
ਕਿਹਨੂੰ ਕਿਹਨੂੰ ਚੜਾਇਆ?
ਜੀ ਬੜੇ ਬੜੇ ਮੁੰਡੇ ਨੂੰ।
ਵੱਡੇ ਮੁੰਡੇ ਨੂੰ?
ਹਾਂਜੀ।
ਕਿਹੜਾ ਹੈ ਵੱਡਾ ਮੁੰਡਾ?
ਜੀ Karan Aujla.
ਹੈ?
Karan Aujla. Love you Karan Aujla.
Karan ਮੇਰਾ ਛੋਟਾ ਵੀਰ ਆ, ਦੋਸਤੀ ਤਾਂ ਇੱਕ ਬੜੀ ਗਹਿਰੀ ਸੀ ਆ ਅਤੇ ਮੇਰਾ ਛੋਟਾ ਭਰਾ ਉਹ। ਹਰ ਗੱਲਾਂ ਪਰਿਵਾਰ ਦੀਆਂ ਨੇ, ਚਾਹੇ ਸੋਸ਼ਲੀ ਨੇ, ਹਰ ਗੱਲਾਂ ਅਸੀਂ ਇੱਕ ਦੂਜੇ ਨਾਲ ਆਪਦੀਆਂ ਸ਼ੇਅਰ ਕਰਦੇ ਹਾਂ। ਬੜਾ ਸੋਹਣਾ ਲੱਗਦਾ ਜਦੋਂ ਭਰਾ ਆਉਂਦਾ, ਬੜਾ ਚਾਅ ਹੁੰਦਾ ਵੀ ਸਾਡਾ ਭਰਾ ਅੱਜ ਪਿੰਡ ਆ ਰਿਹਾ, ਚਲੋ ਮਿਲਦੇ ਹਾਂ, ਗੱਲਾਂ ਕਰਦੇ ਹਾਂ, ਦਿਲ ਨੂੰ ਸਕੂਨ ਮਿਲਦਾ ਜੀ। ਗਾਣੇ ਦਾ ਸ਼ਡਿਊਲ ਦੇਖੋ ਜੀ, ਐਜ਼ ਏ ਤੁਹਾਨੂੰ ਪਤਾ ਜਦੋਂ ਇੱਕ ਗੀਤ ਦਾ ਆਪਾਂ ਤਿਆਰੀ ਕਰਦੇ ਹਾਂ, ਉਹਦੇ ਲਈ ਕਿੰਨਾ ਕੁਛ ਆਪਾਂ ਨੂੰ ਦੇਖਣਾ ਪੈਂਦਾ, ਸਾਰਾ ਕੁਛ ਬਿਜ਼ੀ ਦਾ ਸਕੇਜੂਲ ਬੜਾ ਸੀਗਾ ਉਹਨਾਂ ਦਾ। ਚਲੋ ਫਿਰ ਵੀ ਉਹਨਾਂ ਨੇ ਆਪਦੇ ਲਈ ਟਾਈਮ ਕੱਢ ਕੇ ਆਪਦਿਆਂ ਲਈ, ਆਪਦੇ ਫਾਈਨਸ ਲਈ ਜਿੰਨਾ ਵੀ ਟਾਈਮ ਕੱਢ ਸਕੇ ਉਹਨਾਂ ਨੇ ਪੂਰਾ ਟਾਈਮ ਕੱਢਿਆ ਉਹਨਾਂ ਲਈ ਜੀ, ਪੂਰਾ ਟਾਈਮ ਦਿੱਤਾ ਉਹਨਾਂ ਨੇ ਹਰ ਚੀਜ਼ ਲਈ। ਸਾਡੀ ਸਕੂਲਿੰਗ ਵੀ ਇੱਕ ਹੀ ਆ ਜੀ, ਇੱਕ ਸਕੂਲ ਦੇ ਵਿੱਚ ਅਸੀਂ ਪੜ੍ਹੇ ਹਾਂ। ਮੇਰੇ ਤੋਂ 3-4 ਸਾਲ ਪਿੱਛੇ ਹੁੰਦਾ ਸੀ ਕਰਨ ਸਕੂਲ ਦੇ ਵਿੱਚ, ਅਤੇ ਬੜਾ ਵਧੀਆ ਸੀਗਾ, ਇੱਕ ਐਕਟਿਵ ਜਿਹਾ ਸੀਗਾ ਕਰਨ ਪੂਰਾ, ਹੈ ਨਾ, ਯਾਨੀ ਮਤਲਬ ਇੱਕ ਉਹਨੇ ਇਨੋਵੇਟਿਵ ਜਿਹਾ ਹੁੰਦਾ ਸੀ, ਕਦੇ ਕੁਛ ਨਵੀਂ ਚੀਜ਼ ਰੱਖਣੀ, ਕਦੇ ਕੋਈ ਨਵੀਂ ਚੀਜ਼ ਰੱਖਣੀ, ਪਰ ਉਹ ਚੀਜ਼ ਦੇ ਵਿੱਚ ਉਹਦਾ ਪਹਿਲੇ ਦਿਨ ਤੋਂ ਹੀ ਇੰਟਰਸਟ ਸੀਗਾ। ਪਰ ਜਿਵੇਂ ਇੱਕ ਗਾਉਣ ਦਾ, ਇੱਕ ਲਿਖਣ ਦਾ, ਇੱਕ ਜਿਹੜਾ ਸੀਗਾ, ਇਹ ਸਾਨੂੰ ਉਹਨੇ ਸਰਪ੍ਰਾਈਜ਼ ਹੀ ਦਿੱਤਾ ਵੀ ਐਡਾ ਟੈਲੈਂਟ ਵੀ ਸਾਡੇ ਮੇਰੇ ਭਰਾ 'ਚ ਐਡਾ ਹੋਊਗਾ, ਵੀ ਉਹਨੇ ਇੱਕੋ ਲਖਤ ਜਿਵੇਂ ਪਰਮਾਤਮਾ ਵੱਲੋਂ, ਉਹਨਾਂ ਦੇ ਮਦਰ ਵੱਲੋਂ, ਉਹਨਾਂ ਦੇ ਫਾਦਰ ਵੱਲੋਂ ਇੱਕ ਉਹਨਾਂ ਨੂੰ ਗੋਡ ਗਿਫਟ ਪਰਮਾਤਮਾ ਨੇ ਦਿੱਤਾ ਸੀ। ਇਹ ਮੈਂ ਕਹਿੰਦਾ ਵੀ ਬਹੁਤ ਬਹੁਤ ਘੱਟ ਘੱਟ ਨੇ ਜਿਨ੍ਹਾਂ ਨੂੰ ਇਹ ਚੀਜ਼ਾਂ ਮਿਲਦੀਆਂ ਨੇ। ਬੜਾ ਸਿੰਪਲ ਨੋਰਮਲ, ਕੋਈ ਇੱਦਾਂ ਦਾ ਐਟੀਟਿਊਡ ਨਹੀਂ ਹੈ ਨਾ ਵੀ ਜਿਵੇਂ ਆਮ ਕਲਾਕਾਰਾਂ 'ਚ ਹੁੰਦਾ। ਮੈਂ ਇੱਕ ਚੀਜ਼ ਹੋਰ ਦੇਖਾਂ ਅੱਗੇ ਨਾ, ਇੱਧਰ ਕੁਛ ਪਿੰਡਾਂ ਦੇ ਵਿੱਚੋਂ, ਜਿੱਥੇ ਪਿੰਡਾਂ ਦੇ ਵਿੱਚ ਸਿੰਗਰ ਨੇ, ਕਈ ਕਹਿੰਦੇ ਵੀ ਫਲਾਣੇ ਸਿੰਗਰ ਨੇ ਆਹ ਚੀਜ਼ ਲਈ ਇੰਨਾ ਪੈਸਾ ਲਾਤਾ, ਆਪਦੇ ਲਈ ਇੰਨਾ ਪੈਸਾ ਇਨਵੈਸਟ ਕਰਦਾ। ਉਹਦਾ ਹਰ ਦਿਲ 'ਚ ਇੱਕ ਕਰਨ ਦੇ ਆ ਵੀ ਮੈਂ ਆਪਦੇ ਪਿੰਡ ਲਈ ਕੀ ਕਰਨਾ। ਉਹ ਐਂ ਕਹਿੰਦਾ ਵੀ ਬਾਈ ਕੋਈ ਗੱਲ ਨਹੀਂ, ਜੋ ਤੁਸੀਂ ਕਰਨਾ ਚਾਹੁੰਦੇ ਪਿੰਡ ਲਈ ਕਰੋ, ਮੇਰਾ ਜੋ ਲਾਉਣਾ ਤੁਸੀਂ, ਮੈਂ ਪਿੰਡ ਲਈ ਤਿਆਰ ਹਾਂ, ਪਿੰਡ ਲਈ ਜੋ ਕਰਨਾ ਮੈਂ ਕਰਨ ਲਈ ਤਿਆਰ ਹਾਂ, ਵੀ ਪਿੰਡ ਨੂੰ ਸੋਹਣਾ ਬਣਾਉਣਾ, ਆਪਾਂ ਦਿੱਖ ਸੋਹਣੀ ਬਣਾਉਣੀ ਆ।
ਮਹਿੰਦੀ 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 ਕਹਿੰਦੀ, ਮਹਿੰਦੀ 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 ਕਹਿੰਦੀ, ਹਰਿਆਂ ਬਾਗਾਂ ਵਿੱਚ ਰਹਿੰਦੀ ਜੀ, ਮਹਿੰਦੀ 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 ਕਹਿੰਦੀ, ਹਰਿਆਂ ਬਾਗਾਂ ਵਿੱਚ ਰਹਿੰਦੀ ਜੀ, ਰਗੜ ਰਗੜ ਮੈਂ ਹੱਥੀਂ ਲਾਵਾਂ ਜੀ, ਰਗੜ ਰਗੜ ਮੈਂ ਹੱਥੀਂ ਲਾਵਾਂ, ਬਣ ਬਣ ਲੈਂਦੇ ਕੋਲੇ। ਅੱਜ ਕੱਲ੍ਹ ਕੁੜੀਆਂ ਦੀ ਇੱਜ਼ਤ ਘਰਾਂ ਵਿੱਚ ਰਹਿੰਦੀ, ਅੱਜ ਕੱਲ੍ਹ ਕੁੜੀਆਂ ਦੀ ਇੱਜ਼ਤ ਘਰਾਂ ਵਿੱਚ ਰਹਿੰਦੀ, ਅੱਜ ਕੱਲ੍ਹ ਕੁੜੀਆਂ ਦੀ।
ਮਹਿੰਦੀ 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 ਕ ਕਹਿੰਦੀ, ਮਹਿੰਦੀ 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 ਕ ਕਹਿੰਦੀ, ਹਰਿਆਂ ਬਾਗਾਂ ਵਿੱਚ ਰਹਿੰਦੀ ਜੀ, ਰਗੜ ਰਗੜ ਮੈਂ ਹੱਥੀਂ ਲਾਵਾਂ ਜੀ, ਰਗੜ ਰਗੜ ਮੈਂ ਹੱਥੀਂ ਲਾਵਾਂ, ਬਣ ਬਣ ਲੈਂਦੇ ਕੋਲੇ, ਅੱਜ ਕੱਲ੍ਹ ਕੁੜੀਆਂ ਦੀ ਇੱਜ਼ਤ ਘਰਾਂ ਵਿੱਚ ਰਹਿੰਦੀ, ਅੱਜ ਕੱਲ੍ਹ ਕੁੜੀਆਂ ਦੀ। ਭੁੱਲ ਗਈ ਥੋੜ੍ਹਾ ਜਿਹਾ, ਚੱਲ ਕੋਈ ਨਾ, ਫਿਰ ਵੀ ਠੀਕ ਆ।
ਅੱਛਾ, ਤੇ ਦੱਸੋ, Karan Aujla ਸ਼ੂਟ ਕਰਕੇ ਗਿਆ ਤੇ ਤੁਸੀਂ ਉਹਨਾਂ ਨੂੰ ਬਚਪਨ ਵਿੱਚ ਵੀ ਦੇਖਿਆ ਹੈ ਨਾ?
ਹਾਂਜੀ ਹਾਂ, ਬਚਪਨ ਵਿੱਚ ਅਸੀਂ ਦੇਖਿਆ ਤੇ ਉਹ ਮਿੰਜੀ ਸਾਹਿਬ ਸਕੂਲ ਵਿੱਚ ਪੜ੍ਹਦਾ ਸੀ। ਮਿੰਜੀ ਸਾਹਿਬ ਸਕੂਲ ਵਿੱਚ ਪੜ੍ਹਦਾ ਸੀ ਉਹ ਬੇਟਾ ਸਾਡਾ, ਤੇ ਉਹ ਸਕੂਲ ਤੋਂ ਆ ਕੇ ਉਹਨੇ ਕਿਸੇ ਨਾਲ ਫਾਲਤੂ ਗੱਲ ਨਹੀਂ ਸੀ ਕਰਦਾ ਹੁੰਦਾ। ਪਹਿਲਾਂ ਤੋਂ ਹੀ ਬਹੁਤ ਸਾਊ ਬੱਚਾ ਸੀ ਉਹ। ਉਹਨੇ ਸਕੂਲ ਦੇ ਵਿੱਚ ਜਾਣ, ਉੱਥੋਂ ਸਕੂਲ 'ਚੋਂ ਆਪਦਾ ਸਾਈਕਲ ਚੱਕਣਾ, ਉਹਦੇ ਕੋਲ ਸਾਈਕਲ ਰੱਖਿਆ ਹੋਇਆ ਸੀ, ਸ਼ਾਇਦ ਹੁਣ ਵੀ ਪਿਆ ਹੋਵੇ, ਇਹ ਨਹੀਂ ਪਤਾ, ਉਹਨਾਂ ਦੀ ਯਾਦਦਾਸ਼ਤ ਪਈ ਹੋਵੇ। ਸਾਈਕਲ 'ਤੇ ਜਾਣਾ, ਉਹਨੇ ਆਪਦੇ ਬੂਟ ਬੰਨ੍ਹ ਲੈਣੇ, ਫੀਤੇ ਵਾਲੇ ਬੂਟ ਹੁੰਦੇ ਸੀ ਉਹਦੇ ਪਾਏ ਹੋਏ, ਤੇ ਮੂਹਰੇ ਸਾਈਕਲ ਨੂੰ ਬੰਨ੍ਹ ਲੈਣਾ। ਕਈ ਵਾਰੀ ਮੈਂ ਉਹਦਾ ਹੈਂਡਲ ਫੜ ਲੈਣਾ, ਤੂੰ ਬੇਟੇ ਕਿੱਥੇ ਚੱਲਿਆ? ਸੋਹਣਾ ਸੀ ਮੂੰਹ, ਜਾਣੀ ਕਿ ਬੱਚਿਆਂ ਨੂੰ ਜਿਵੇਂ ਆਪਾਂ ਛੇੜਦੇ ਰਹਿੰਦੇ ਹਾਂ, ਆਂਟੀ ਮੈਨੂੰ ਛੱਡ ਦਿਓ, ਮੈਂ ਗਰਾਊਂਡ 'ਚ ਖੇਡਣ ਜਾਣਾ।
ਹਾਂ। ਅੱਛਾ, ਤੁਸੀਂ ਉਹਨਾਂ ਨੂੰ ਗਾਣੇ ਲਿਖਦੇ ਹੋਏ ਦੇਖਿਆ ਕਦੇ?
ਹਾਂ, ਗਾਣੇ ਲਿਖ ਉਹਦੇ ਡੈਡੀ ਉਹ ਚਾਚਾ ਚਾਚੀ ਕਹਿੰਦੇ ਹੁੰਦੇ ਸੀ। ਮੈਂ ਕਿਹਾ ਕੱਟੇ ਬਾਹਰ ਨਿਕਲਦਾ ਇਹ, ਕਹਿੰਦੇ ਵੀ ਇਹ ਅੰਦਰ ਆਪਦੇ ਗਾਣੇ ਗੁਣੇ ਲਿਖਦਾ ਹੈ। ਸਾਨੂੰ ਉਦੋਂ ਐ ਨਹੀਂ ਸੀ ਪਤਾ ਵੀ ਇਹਨੇ ਇਸ ਸਟੇਟ 'ਤੇ ਪਹੁੰਚਣਾ।
ਅੱਛਾ, ਠੀਕ ਹੈ।
ਜੀ।
ਤੁਹਾਨੂੰ ਲੱਗਿਆ ਵੀ Karan Aujla ਜਦ ਗਾਇਕੀ ਦੀ ਦੁਨੀਆ ਵਿੱਚ ਚੱਲ ਗਿਆ, ਫਿਰ ਉਸ ਤੋਂ ਬਾਅਦ ਥੋੜਾ ਬਦਲਾਵ ਦੇਖਿਆ ਉਹਨਾਂ ਵਿੱਚ?
ਨਹੀਂ ਨਹੀਂ, ਉਹ ਠੀਕ ਹੀ ਰਿਹਾ, ਠੀਕ ਹੀ ਰਿਹਾ ਪੁੱਤ।
ਨਹੀਂ, ਠੀਕ ਹੈ ਰਿਹਾ, ਉਹਨੇ ਇੰਨਾ ਬਦਲਾਵ ਨਹੀਂ ਕਰਿਆ, ਉਹਨੇ ਬਦਲਾਵ ਨਹੀਂ ਕਰਿਆ।
ਅੱਛਾ।
ਹਾਂ।
ਉਹ ਬਸ ਜਿਵੇਂ ਪਹਿਲਾਂ ਬੱਚਾ ਸੀ ਨਾ ਸਾਡਾ, ਉੱਦਾਂ ਦਾ ਹੀ ਰਿਹਾ। ਕੋਈ ਹੰਕਾਰ 'ਚ ਨਹੀਂ ਆਇਆ, ਕੋਈ ਵੱਡਾ ਨਹੀਂ ਉਹ ਚਾਹਿਆ ਵੀ ਮੈਂ ਵੱਡਾ ਬਣ ਗਿਆ, ਬਿਲਕੁਲ ਨਹੀਂ, ਉੱਦਾਂ ਦਾ ਹੀ ਆ।
ਹਾਂ।
ਅੱਛਾ ਜੀ, ਠੀਕ ਹੈ। ਤੇ Karan Aujla ਪਿੰਡ ਆਉਂਦੇ ਰਹਿੰਦੇ ਨੇ ਜਾਂ ਫਿਰ ਇਸ ਸਮੇਂ ਆਏ, ਪਹਿਲੀ ਵਾਰ ਆਏ ਨੇ?
ਆਉਂਦੇ ਰਹਿੰਦੇ ਨੇ, ਹਾਂਜੀ। ਨਹੀਂ, ਆਉਂਦੇ ਰਹਿੰਦੇ ਨੇ, ਥੋੜ੍ਹਾ ਜਿਹਾ ਲੇਟ ਹੋ ਗਏ ਤੇ ਐਤਕੀ, ਆਉਂਦੇ ਰਹਿੰਦੇ ਨੇ।
ਤੇ ਕੀ ਕੀ ਤੁਹਾਡੇ ਨਾਲ ਮੁਲਾਕਾਤ ਹੋਈ ਉਹਨਾਂ ਦੀ?
ਮੁਲਾਕਾਤ ਸਾਡਾ ਊਂ ਜਾਣੀ ਗੁਆਂਢੀ ਹੁੰਦਾ ਸੀ, ਹੁਣ ਨਹੀਂ ਅਸੀਂ ਕੋਈ ਗੱਲ ਕਰੀਏ, ਇੰਨੇ ਕੁ
ਮੁਲਾਕਾਤ
ਦੂਰੋਂ ਦੇਖ ਕੇ ਬਾਏ ਬਾਏ ਕਰ ਲੈਂਦੇ ਜੀ।
ਧੱਕਾ ਭੜੱਕਾ ਪੈਂਦਾ ਸੀ।
ਬਹੁਤ।
ਹਾਂ, ਹੋਈ ਤਾਂ ਹੈ, ਜਾਣੀ ਗੱਲਬਾਤ ਕੋਲ ਖੜ ਕੇ ਨਹੀਂ, ਬਸ ਦੂਰੋਂ ਸਤਿ ਸ੍ਰੀ ਅਕਾਲ ਤੀ, ਸਤਿ ਸ੍ਰੀ ਅਕਾਲ ਕਰਦੇ ਰਹੇ।
ਆਏ
ਜਾਣੀ ਜਿਵੇਂ ਹੁਣ ਤੁਸੀਂ ਸਾਤੋਂ ਖਬਰ ਲੈਣ ਆਉਂਦੇ ਹੋ, ਓਨੀ ਅਸੀਂ ਜਾਣੀ ਬੈਠ ਕੇ ਗੱਲਬਾਤ ਨਹੀਂ ਹੋਈ, ਧੱਕਾ ਵੱਧ ਪੈਂਦਾ ਸੀ।
ਆਏ ਤਾਂ ਸਾਨੂੰ ਇੰਨੇ ਬੋਲਟਾਂ 'ਚ ਪਤਾ ਹੀ ਨਹੀਂ ਲੱਗਿਆ ਵੀ ਕਿਹੜਾ ਇੰਨੇ ਬੋਲਟਾਂ 'ਚ ਸਾਨੂੰ ਪਤਾ ਹੀ ਨਹੀਂ ਲੱਗਾ ਵੀ ਕਿਹੜਾ ਮੁੰਡਾ ਸਾਡਾ ਫਿਰ।
ਨਾ,
ਹਾਂ, ਨਾ ਮੂਹਰੇ ਤਾਂ
ਚਾਦਰਾ ਪਾ ਕੇ
ਬੋਲਟ ਤਾਂ ਪਤਾ ਲੱਗਦਾ ਸੀ।
ਸੀਗਾ।
ਦੇਖਿਆ ਸੀ ਵੀ ਆਹ ਮੁੰਡਾ Karan Aujla.
ਅੱਛਾ ਜੀ।
ਇਹ ਤਾਂ ਉਹੀ ਡਿੱਗ ਜਾਂਦੀ, ਇਹਨੂੰ ਪਤਾ ਹੀ ਨਹੀਂ ਲੱਗਦਾ ਥੋੜਾ ਜਿਹਾ। ਤੈਨੂੰ ਪਹਿਲਾਂ ਹੀ ਦੱਸਿਆ ਸੀ ਮੈਂ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ।
ਇੱਥੇ ਫੋਟੋ ਲਾਉਣ ਮੈਡਮ ਤਿਆਰ ਹੋਏ ਅਸੀਂ, ਭੱਜ ਕੇ ਸਰਪੰਚ ਸਾਹਿਬ ਨੇ ਹਾਕ ਮਾਰੀ, ਤੁਸੀਂ ਫੋਟੋ ਆਂਟੀ ਕਰਾ ਲਓ।
ਹਾਂ।
ਜਦੋਂ ਅਸੀਂ Aujla ਕੋਲ ਨੂੰ ਗਏ, ਜਦ ਹੀ ਸਾਨੂੰ ਫੇਰ ਬੈਕ ਕਰਤੀ ਉਹਨਾਂ ਨੇ, ਬਾਹਰ ਕਰਤਾ।
ਬਾਹਰੋਂ ਸੰਗਤ ਧੱਕਾ ਮਾਰਦੀ ਸੀ
ਬਹੁਤ
ਕਹਿੰਦੇ ਫੇਰ ਆਂਟੀ ਫੇਰ ਆ ਜਿਓ।
ਰਾਜੇ, ਇਕੱਠ ਬਹੁਤਾ ਸੀ, ਇਕੱਠ ਬਹੁਤਾ ਸੀ।
ਜਾਂ ਇਕੱਠ ਜ਼ਿਆਦਾ ਸੀ, ਉਹਦੇ ਕਾਰਨ ਸਾਡੀ ਫੋਟੋ ਵੀ ਨਹੀਂ ਹੋਈ ਹੈਗੀ।
ਅੱਛਾ, ਠੀਕ ਹੈ। ਤੇ ਤੁਸੀਂ ਗਾਣਾ ਗਾ ਰਹੇ ਸੀ, ਇੱਕ ਵਾਰ ਗਾਣਾ ਗਾ ਕੇ ਦਿਖਾ ਦਿਓ।
ਗਾ ਦੇ ਜਿੰਨਾ ਗਾਉਂਦਾ
ਪਤਾ ਨਹੀਂ ਪੁੱਤ ਕਿਹੜਾ ਸੀ।
ਇਹ ਜਿਹੜਾ ਜਿਹੜਾ ਹੁਣੇ ਰਿਲੀਜ਼ ਹੋਇਆ ਨਾ, ਉਹੀ ਗਾ ਕੇ ਦਿਖਾ ਦਿਓ, ਮੁੱਛ ਫੁੱਟ ਗੱਭਰੂ।
ਆਹੀ ਤੀ।
ਮੁੱਛ ਫੁੱਟ ਗੱਭਰੂ ਪੁੱਤ ਪੰਜਾਬ ਦਾ। ਬਸ।
ਸੰਗਦੀਆਂ ਨੇ ਕੁੜੀਆਂ ਸਾਡੀਆਂ ਸਾਰੀਆਂ। ਮੈਂ ਤਾਂ ਇੰਨੀ ਕੁ ਬੋਲੀ ਪਾਈ ਦਿੱਤੀ, ਬਾਕੀ ਤਾਂ ਪਾਉਣਾ ਨਹੀਂ।
ਸੰਗ ਰਹੇ ਹੋ ਨਾ ਤੁਸੀਂ? ਇੱਕ ਗਾ ਦੋ, ਕੋਈ ਚੱਕਰ ਨਹੀਂ, Karan Aujla ਸੁਣੇਗਾ ਤੁਹਾਡਾ ਗਾਣਾ।
ਨਹੀਂ ਪੁੱਤ, ਆਉਂਦਾ ਨਹੀਂ ਹੈਗਾ ਬਸ। ਪੁੱਤ ਆਉਂਦਾ ਨਹੀਂ ਹੈਗਾ ਥੋੜਾ, ਬਸ ਇੰਨਾ ਕੁ ਬੱਚੇ ਗਾਉਂਦੇ ਨੇ ਮੋਬਾਇਲਾਂ ਤੇ ਆਉਂਦਾ, ਉਹਨਾਂ ਕੁ ਮਾੜਾ ਟੱਪਾ ਯਾਦ ਆ ਜਾਂਦਾ, ਬਸ ਉਹਨਾਂ ਕੁ ਗਾ ਲੈਂਦੇ ਹਾਂ ਅਸੀਂ ਵੀ ਆਪਣਾ ਮਨ ਚਾਅ ਵਾ, ਕਹਿੰਦਾ ਵੀ ਸਾਡਾ ਪੁੱਤ ਗੀਤ ਗਾ ਰਿਹਾ।
ਉਹ ਤਾਂ ਪਛਾਣਦਾ ਵੀ ਨਹੀਂ ਹੋਣਾ ਇਹਨੂੰ।
ਅੱਛਾ, ਕਿਹੜੇ ਗੀਤ ਉਹਨਾਂ ਦੇ ਸਾਰੇ ਸਾਰੇ ਪਸੰਦ ਨੇ?
ਸਾਨੂੰ ਸਾਰੇ ਪਸੰਦ ਨੇ।
ਸਾਨੂੰ ਤਾਂ ਸਾਰੇ ਪੁੱਤ ਪਸੰਦ ਨੇ।
ਅੱਛਾ।
ਸਾਡਾ ਆਪਦਾ ਬੇਟਾ ਉਹ, ਸਾਨੂੰ ਸਾਰੇ ਇੰਨਾ ਜ਼ੋਰ ਲਾਉਂਦਾ ਉਹ।
ਸਾਰੇ ਪਸੰਦ ਨੇ ਸਾਨੂੰ। ਬਾਕੀ ਸਾਨੂੰ ਕੱਲਿਆਂ ਨੂੰ ਨਹੀਂ, ਆਲਡ ਵਰਲਡ ਨੂੰ ਹੀ ਪਸੰਦ ਨੇ।
ਜਿੱਥੇ ਮਰਜ਼ੀ ਚਲੇ ਜਾ ਪਿੰਡ ਦੇ ਵਿੱਚ, ਐ ਨਹੀਂ ਕਹਿਣਾ ਕਿਸੇ ਨੇ ਮੁੰਡਾ ਮਾੜਾ।
ਹਾਂ।
ਸਾਰਿਆਂ ਨੇ ਸਿਫਤਾਂ ਕਰਨੀਆਂ ਨੇ ਉਹਨਾਂ ਦੀ।
ਮਹਾਰਾਜ ਉਹਨੂੰ ਬੜੀ ਜ਼ਿੰਦਗੀ ਲਾਵੇ, ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਨਾਨਕ
ਵਿਚਾਰਿਆਂ ਨੇ।
ਅੱਜ
ਵੀ ਉਹਨੂੰ ਗਾਹਾਂ ਰੱਬ ਉਹਦੀ ਉਮਰ ਗਾਹਾਂ ਉਹਦੀ ਵੀ ਵੱਡੀ ਕਰੇ।
ਅੱਜ ਟਾਈਮ ਦੇ ਵਿੱਚ ਉਹਨਾਂ ਵੀ ਸਿਕਿਉਰਿਟੀ ਹੋਣੀ ਸੀ, ਉਹਦੇ ਮੰਮੀ ਡੈਡੀ ਵੀ ਹੁੰਦੇ ਅੱਜ।
ਬਿਲਕੁਲ।
ਉਹ ਤਾਂ ਚਾਹੀਦੀ ਨਹੀਂ, ਉਹ ਤਾਂ ਮੈਨੂੰ ਚੰਗੀ ਨਹੀਂ ਲੱਗਦੀ ਸਿਕਿਉਰਿਟੀ। ਸਾਡੇ ਵਾਂਗੂ ਆਜ਼ਾਦ ਫਿਰਨਾ ਚਾਹੀਦਾ।
ਨਹੀਂ, ਬਿਲਕੁਲ।
ਹਾਂ, ਉਹ ਨਹੀਂ ਸਾਨੂੰ ਚਾਹੀਦੀ, ਸਾਨੂੰ ਤਾਂ ਆਜ਼ਾਦੀ ਚਾਹੀਦੀ ਆ ਸਾਡੇ ਬੱਚੇ ਨੂੰ।
ਬਿਲਕੁਲ ਜੀ, ਅਸੀਂ ਦੇਖਦੇ ਹਾਂ ਵੀ Karan Aujla ਨੇ ਹਰ ਇੱਕ ਆਪਣੇ ਗਾਣੇ ਵਿੱਚ ਘੁਰਾਲਾ ਪਿੰਡ ਦਾ ਨਾਮ ਲਿਆ ਹੈ।
ਉਹ ਪੁੱਤ ਫਿਰ ਇੱਥੇ ਜੰਮਿਆ ਪਲਿਆ ਹੋਇਆ।
ਤੇ ਆਪਣੇ ਪਿੰਡ ਨੂੰ ਕਦੇ ਨਹੀਂ ਭੁੱਲਦੇ, ਭਾਵੇਂ ਹੁਣੇ ਵੀ ਆਂਦੇ ਨੇ, ਠੀਕ ਗਾਣਿਆਂ ਵਿੱਚ ਵੀ ਨਾਮ ਲੈਂਦੇ ਨੇ।
ਹਾਂ ਪੁੱਤ, ਲੈਂਦੇ ਨੇ, ਜ਼ਰੂਰ ਲੈਂਦੇ ਨੇ।
ਅੱਛਾ, ਕਿਵੇਂ ਦਾ ਮਾਹੌਲ ਕਿਵੇਂ ਦਾ ਸੀ?
ਪੁੱਤ ਵਿਆਹ ਵਰਗਾ।
ਤੇ ਇਹ ਸੀ Karan Aujla ਦੇ ਪਿੰਡ ਦਾ ਸ਼ੂਟ। ਹਾਲ ਹੀ ਵਿੱਚ Karan Aujla ਨੇ ਆਪਣੇ ਨਵੇਂ ਗਾਣੇ MF Gabru ਦੀ ਇੱਥੇ ਸ਼ੂਟਿੰਗ ਕੀਤੀ ਹੈ। ਅਸੀਂ ਪਿੰਡ ਵਾਲਿਆਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ, Karan Aujla ਦੇ ਬਚਪਨ ਬਾਰੇ ਵੀ ਜਾਣਿਆ ਕਿ Karan Aujla ਬਚਪਨ ਵਿੱਚ ਕਿਵੇਂ ਦੇ ਸ਼ਰਾਰਤੀ ਸੀ ਜਾਂ ਫਿਰ ਮਾਸੂਮ ਸੀ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਸ਼ੋਅ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ।